ਕੀ sukhbir singh badal ਦੇ ਤੁਹਾਨੂੰ ਤੁਹਾਡੇ ਕੀ ਖਿਆਲ ਦੇ ਵਿੱਚ ਆ ਵੀ ਇਹਨਾਂ ਦੇ ਆਪਸ ਵਿੱਚ ਤਾਲਮੇਲ ਹੈ ਨਹੀਂਗਾ?
ਹੂੰ
ਪੂਰਾ ਤਾਲਮੇਲ ਆ ਭਾਰਤੀ ਜਨਤਾ ਪਾਰਟੀ ਦੇ ਨਾਲ।
ਲੋਕ ਕਹਿੰਦੇ ਗੱਠਜੋੜ ਤਾਂ ਹੋ ਗਿਆ, ਇਹ ਤਾਂ ਸਿਰਫ ਲੋਕਾਂ ਦੇ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ, ਬਾਹਰ ਇਹ ਦਿਖਾਇਆ ਜਾ ਰਿਹਾ ਕਿ ਸਾਡਾ ਕੋਈ ਗੱਠਜੋੜ ਨਹੀਂ, ਸਮਝੌਤਾ ਨਹੀਂ, ਗੱਠਜੋੜ ਹੋ ਗਿਆ, ਉਸੇ ਦਾ ਹੀ ਇਸ਼ਾਰਾ ਗਾ ਰੈਲੀਆਂ।
ਇਸ ਗੱਲ ਦਾ ਦੋਨਾਂ ਧਿਰਾਂ ਨੂੰ ਅਹਿਸਾਸ ਹੋ ਚੁੱਕਿਆ ਹੈ ਕਿ ਜੇ ਆਪਾਂ ਐਤਕੀ ਸਮਝੌਤਾ ਨਹੀਂ ਕੀਤਾ ਤਾਂ ਫੇਰ ਕਿਤੇ ਇਹ ਝਾੜੂ ਵਾਲੇ ਆ ਸਕਦੇ। ਸਵਾਲ ਇਹ ਪੈਦਾ ਹੁੰਦਾ ਵੀ congress ਪਾਰਟੀ ਕਿਉਂ ਤਿਲਮਿਲਾਈ,
ਹੂੰ raja warring ਨੇ ਵੀ ਸਟੇਟਮੈਂਟ ਦਿੱਤੀ।
ਉਹਨੂੰ ਲੋੜ ਕੀ ਪੈ ਗਈ?
ਹੂੰ
ਰਾਜੇ ਵੜਿੰਗ ਨੂੰ ਇਸ ਗੱਲ ਦਾ ਪਤਾ ਵੀ ਜੇ ਗੱਠਜੋੜ ਹੋ ਗਿਆ ਤਾਂ ਸਾਡੇ ਚਾਂਸਸ ਹੈ ਨਹੀਂ, ਅਸੀਂ ਗਏ।
ਹੂੰ ਅਸੀਂ ਗਏ। ਨਾਇਬ ਸਿੰਘ ਸੈਣੀ ਜਦੋਂ ਵੀ punjab ਆਉਂਦੇ ਆ, ਜਦੋਂ ਵੀ ਉਹਨਾਂ ਨੂੰ ਸਵਾਲ ਮੀਡੀਆ ਕਰਦਾਗਾ ਤਾਂ ਉਹ ਹਰ ਵਾਰ ਇੱਕੋ ਗੱਲ ਕਹਿੰਦੇ ਆ, ਰਵਨੀਤ ਬਿੱਟੂ ਇੱਕੋ ਗੱਲ ਕਹਿੰਦੇ ਆ ਕਿ ਅਕਾਲੀਆਂ ਦੀ ਸਾਨੂੰ ਲੋੜ ਨਹੀਂ ਆ।
ਪਰ ਕੀ ਤੁਸੀਂ ਇਹ ਸਮਝਦੇ ਹੋ ਵੀ ਨਾਇਬ ਸਿੰਘ ਸੈਣੀ ਨੇ ਸਮਝੌਤਾ ਕਰਨਾ ਜਾਂ ਰਵਨੀਤ ਬਿੱਟੂ ਨੇ ਸਮਝੌਤਾ ਕਰਨਾ? ਜਦੋਂ ਵੀ ਸਮਝੌਤਾ ਹੋਣਾ ਸਿਰਫ ਤਿੰਨ ਬੰਦਿਆਂ ਦੇ ਦਰਮਿਆਨ ਹੋਣਾ।
ਹੂੰ
akalidal ਵਾਲੇ ਪਾਸੋਂ ਸੁਖਬੀਰ ਬਾਦਲ ਤੇ ਉਧਰਲੇ ਪਾਸਿਓਂ ਰਾਏ ਹੋਊਗੀ ਮੋਦੀ ਜੀ ਦੀ ਤੇ ਅਮਿਤ ਸ਼ਾਹ ਦੀ।
ਸਰਨਾ ਸਾਹਿਬ ਨੇ ਤਾਂ ਇਹ ਬਿਆਨ ਆ ਨਾ ਜਿਹੜੇ ਬੜੇ ਉਲਝਣ ਤਾਣੀਆਂ 'ਚ ਪਾਉਂਦੇ ਆ ਜੀ ਲੋਕਾਂ ਨੂੰ, ਜਿਵੇਂ ਪਰਮਜੀਤ ਸਿੰਘ ਸਰਨਾ ਨੇ ਬਿਆਨ ਦਿੱਤਾ ਸੀ, ਕਹਿੰਦੇ ਉਹ ਸਾਡਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਵੀ ਸਮਝੌਤਾ ਹੋ ਸਕਦਾ।
ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕਿਸੇ ਵੀ ਕੀਮਤ ਤੇ ਸੁਖਬੀਰ ਸਮਝੌਤਾ ਨਹੀਂ ਕਰੂਗਾ।
ਤੁਹਾਡੀ ਇਹ ਉਦਾਹਰਨ ਮੈਨੂੰ ਲੱਗਦਾ ਸ਼ਾਇਦ ਇਹ ਕੱਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਜੇ
ਨਹੀਂ, ਗਿਆਨੀ ਹਰਪ੍ਰੀਤ ਸਿੰਘ ਦਾ ਤੇ ਜਿਹੜਾ sukhbir singh badal ਦਾ ਮਾਮਲਾ ਨਾ, ਉਹ ਅਸਲ ਦੇ ਵਿੱਚ ਨਿੱਜੀ ਹੈ।
ਹੂੰ ਉਹ ਵੀ ਨਹੀਂ ਕਰਨਾ ਚਾਹੁੰਦੇ, ਉਹ ਵੀ ਕਹਿੰਦੇ ਜੀ ਅਸੀਂ ਸੁਖਬੀਰ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦੇ।
ਹਾਂ ਹਾਂ ਫਿਰ ਨਹੀਂ ਕਰਦੇ। ਫਿਰ ਤੁਸੀਂ ਫਿਰ ਤੁਸੀਂ ਇਹ ਦੇਖੋ ਕਿ ਅਗਸਤ ਮਹੀਨੇ ਦਾ ਬਣਿਆ ਹੋਇਆ ਪੁਨਰ ਸੁਰਜੀਤੀ akalidal ਗਾਂਹ ਕਿੰਨਾ ਕੁ ਵੱਧ ਗਿਆ, ਉਹ ਖੜੋਤਾ ਤਾਂ ਉੱਥੇ ਹੀ ਹੈ ਨਾ।
ਹੂੰ ਹੂੰ
bikram majithia ਕਹਿੰਦਾ ਮੈਂ ਨੰਗੇ ਪੈਰੀਂ ਜਾਊਂ ਉਹਨਾਂ ਦੇ ਘਰਾਂ ਦੇ ਵਿੱਚ, ਤੇ ਆਪਣਾ ਚੰਦੂ ਮਾਜਰਾ ਸਾਹਿਬ ਕਹਿੰਦੇ ਆਪਾਂ ਜੱਫੀ ਪਾਉਣ ਨੂੰ ਤਿਆਰ ਬੈਠੇ ਹਾਂ, ਆਜੋ ਜੱਫੀ ਪਾ ਲਾਂਗੇ।
ਹੂੰ ਡੇਰਾ ਸਿਆਸਤ ਵੀ ਕਿਵੇਂ ਕਿਤੇ ਪ੍ਰਭਾਵ ਪਾਊਗੀ ਜੀ ਸਤਾਈ ਚ?
ਨਹੀਂ ਨਹੀਂ, ਮੇਰੇ ਨਹੀਂ ਖਿਆਲ ਮੁਤਾਬਕ।
ਸਤਿ ਸ਼੍ਰੀ ਅਕਾਲ ਦੋਸਤੋ, HR Punjab ਨਾਲ ਜੁੜੇ ਹੋ, ਮੈਂ ਤੁਹਾਡੇ ਨਾਲ ਰਾਜਦੀਪ ਸਿੰਘ। punjab ਦੇ ਵਿੱਚ ਇਹ ਹਲਚਲ ਚੱਲ ਰਹੀ ਆ ਕਿ ਬਹੁਤ ਜਲਦ ਸ਼੍ਰੋਮਣੀ akalidal ਤੇ ਭਾਜਪਾ ਦਾ ਗੱਠਜੋੜ ਹੋਣ ਵਾਲਾ ਗਾ, ਜਿਸ ਦੇ ਵਿੱਚ ਵਿਚੋਲਗੀ ਅਦਾ ਕਰਨਗੇ punjab ਦੇ ਗਵਰਨਰ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ। ਬਾਰਡਰ ਏਰੀਆ ਦੇ ਵਿੱਚ ਗਵਰਨਰ ਆਫ punjab ਰੈਲੀਆਂ ਕਰਦੇ ਆ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ। ਉੱਥੇ akalidal ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਜਾਂਦੇ ਆ, ਜਿਹੜੀ ਤਰਨਤਾਰਨ ਵਾਲੀ ਸਾਈਡ ਰੈਲੀ ਹੁੰਦੀ ਹੈ, ਤੇ ਫਿਰੋਜ਼ਪੁਰ ਦੇ ਅੰਦਰ sukhbir singh badal ਉਸ ਰੈਲੀ ਦਾ ਹਿੱਸਾ ਬਣਦੇ ਆ। ਜਿਸ ਤੋਂ ਬਾਅਦ ਤਮਾਮ ਮੀਡੀਆ ਚੈਨਲਾਂ ਦੇ ਉੱਤੇ ਵਿਰੋਧੀਆਂ ਦੇ ਵੱਲੋਂ, ਵਿਰੋਧੀ ਪਾਰਟੀਆਂ ਦੇ ਵੱਲੋਂ, ਚਾਹੇ ਉਹ congress ਹੋਵੇ, ਆਮ ਆਦਮੀ ਪਾਰਟੀ ਹੋਵੇ ਜਾਂ ਹੋਰ ਪਾਰਟੀਆਂ ਹੋਣ, ਉਹਨਾਂ ਦੇ ਵੱਲੋਂ ਇਹ ਸਵਾਲ ਚੁੱਕੇ ਜਾ ਰਹੇ ਆ ਕਿ ਗਵਰਨਰ punjab ਅਕਾਲੀ ਤੇ bjp ਸਮਝੌਤਾ ਕਰਾਉਣ ਦੇ ਵਿੱਚ ਲੱਗੇ ਹੋਏ ਆ, ਰੈਲੀ ਤਾਂ ਸਿਰਫ ਇੱਕ ਦਿਖਾਵਾ। ਇਸ ਦੇ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਮੌਜੂਦ ਰਹਿਣਗੇ। ਲੰਬਾ ਸਮਾਂ ਉਹਨਾਂ ਨੇ ਸਿਆਸਤ ਦੇ ਉਤਰਾਅ ਚੜ੍ਹਾਵਾਂ ਨੂੰ ਦੇਖਿਆ ਹੈਗਾ, ਸਮਝਦੇ ਹਾਂ ਕਿ ਇਹ ਆਸਗਰਾਈਆਂ ਠੀਕ ਨੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ HR Punjab ਤੇ।
Thank you.
Sir, ਜਿਹੜੀਆਂ ਆਸਗਰਾਈਆਂ ਬਹੁਤ ਚਰਚਾ ਹੋ ਗਈ ਜੀ ਕੱਲ੍ਹ ਦੀ, ਤਾਂ ਮੈਂ ਕਹਿਣਾ ਤਰਥੱਲੋ ਮੱਛੀ ਮੱਚੀ ਪਈ ਆ, ਸਾਰੇ ਇਹ ਗੱਲ ਕਹੀ ਜਾਂਦੇ ਆ ਕਿ ਭਾਜਪਾ ਤੇ ਅਕਾਲੀ ਗੱਠਜੋੜ ਹੋ ਗਿਆ।
ਨਹੀਂ, ਮੇਰੇ ਤਾਂ ਖਿਆਲ ਮੁਤਾਬਕ ਇਹ ਕਿਆਸ ਅਰਾਈਆਂ ਸਾਰੀਆਂ ਹੀ ਗਲਤ ਹੈ, ਕਿਉਂਕਿ akalidal ਤੇ ਭਾਜਪਾ ਦਾ ਗੱਠ ਜੋੜ ਕਰਨ ਵਾਸਤੇ ਮੈਨੂੰ ਨਹੀਂ ਜਾਪਦਾ ਕਿਸੇ ਵਿਚੋਲੇ ਦੀ ਲੋੜ ਹੈ।
ਹੂੰ
ਵਿਚੋਲੇ ਦੀ ਲੋੜ ਉੱਥੇ ਹੁੰਦੀ ਹੈ ਜਿੱਥੇ ਦੋਵੇਂ ਧਿਰਾਂ ਜਿਹੜੀਆਂ ਅਣਜਾਣ ਹੋਣ, ਇੱਕ ਦੂਜੇ ਨੂੰ ਨਾ ਜਾਣਦੀਆਂ ਹੋਣ। akalidal ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਤਾਂ ਬਹੁਤ ਪੁਰਾਣਾ ਚੱਲਿਆ ਆਉਂਦਾ ਹੈ। ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਛਿਆਨਵੇਂ ਦੇ ਵਿੱਚ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਉਸ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਕੋਈ ਸਮਝੌਤਾ ਨਹੀਂ ਸੀ akalidal ਦਾ।
ਜੀ, ਹੂੰ
ਉਦੋਂ akalidal ਦਾ ਜਿਹੜਾ ਚੋਣ ਗੱਠਜੋੜ ਆ ਪਾਰਲੀਮੈਂਟ ਦੀਆਂ ਚੋਣਾਂ ਵੇਲੇ ਬਹੁਜਨ ਸਮਾਜ ਪਾਰਟੀ ਨਾਲ ਸੀ।
ਹੂੰ
ਲੇਕਿਨ ਉਹ ਉਸੇ ਸਮੇਂ ਦੌਰਾਨ ਜਦੋਂ ਕਿਸੇ ਵੀ ਪਾਰਟੀ ਕੋਲੇ ਬਹੁਮਤ ਨਾ ਆਇਆ ਤੇ ਵੱਡੀ ਪਾਰਟੀ ਵਜੋਂ ਜਿਹੜੀ ਹੈਗਾ ਉੱਭਰੀ ਭਾਰਤੀ ਜਨਤਾ ਪਾਰਟੀ, ਤਾਂ ਸਰਦਾਰ parkash singh badal ਇੱਥੇ ਬਠਿੰਡੇ ਹੀ ਐਲਾਨ ਕਰਕੇ ਗਏ ਸੀ ਕਿ ਅਸੀਂ ਆਪਣੀ ਕਿਸਮਤ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਨਾਲ ਜੋੜਦੇ ਹਾਂ ਔਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਟਲ ਬਿਹਾਰੀ ਵਾਜਪਾਈ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਅਸੀਂ ਉਹਦੀ ਹਮਾਇਤ ਕਰਦੇ ਹਾਂ।
ਭਾਰਤੀ ਜਨਤਾ ਪਾਰਟੀ। ਹੂੰ ਹੂੰ ਹੂੰ
ਇਹ ਉਸ ਵੇਲੇ ਇਹਨਾਂ ਨੇ ਸਲਾਹ ਮਸ਼ਵਰਾ ਜਿਹੜਾ ਇਹਨਾਂ ਨਾਲ ਵੀ ਨਹੀਂ ਕੀਤਾ ਸੀਗਾ ਬਹੁਜਨ ਸਮਾਜ ਪਾਰਟੀ ਵਾਲਿਆਂ ਨਾਲ, ਉੱਥੋਂ ਇਹਨਾਂ ਦਾ ਮਤਲਬ ਇੱਕ ਕਿਸਮ ਦਾ ਆਪਸੀ ਗੱਠਜੋੜ ਬਣ ਗਿਆ ਸੀ।
ਠੀਕ ਹੈ।
ਜੇ ਅਕਾਲੀ ਭਾਜਪਾ ਗੱਠਜੋੜ ਦੀ ਆਪਾਂ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਦਾ ਪਹਿਲਾ ਨਾਂ ਹੈ ਜਿਹੜਾ ਉਹ ਹੁੰਦਾ ਸੀ ਜਨਸੰਘ।
ਹੂੰ
ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਦਾ ਹੈ, ਉੱਨੀ ਸੌ ਸਤਾਹਠ ਦੇ ਵਿੱਚ ਪਹਿਲੀ ਚੋਣ ਹੁੰਦੀ ਹੈ।
ਜੀ, ਹੂੰ
ਪਹਿਲੀ ਚੋਣ ਵੇਲੇ ਵੀ ਭਾਰਤੀ ਜਨਤਾ ਪਾਰਟੀ ਦਾ ਪਹਿਲਾ ਰੂਪ ਜਨਸੰਘ, akalidal ਤੇ ਖੱਬੇ ਪੱਖੀ ਪਾਰਟੀਆਂ ਇੱਕ ਗੱਠਜੋੜ ਸੀ, ਇਹਨਾਂ ਦੀ ਸਾਂਝੀ ਸਰਕਾਰ ਸੀ।
ਹੂੰ
ਫਿਰ ਉਹ ਤੋਂ ਬਾਅਦ ਉਹ ਸਰਕਾਰ ਵਿਚਕਾਰ ਵਿਚਕਾਰੋਂ ਟੁੱਟ ਜਾਂਦੀ ਹੈ ਔਰ ਉੱਨੀ ਸੌ ਉਣਹੱਤਰ ਦੇ ਵਿੱਚ ਦੁਬਾਰਾ ਚੋਣ ਹੁੰਦੀ ਹੈ।
ਹੂੰ
ਉੱਨੀ ਸੌ ਉਣਹੱਤਰ ਦੀ ਚੋਣ ਵਿੱਚ ਫਿਰ ਇਹਨਾਂ ਦਾ ਗੱਠਜੋੜ ਬਣਦਾ ਹੈ। ਉਹ ਤੋਂ ਬਾਅਦ ਉੱਨੀ ਸੌ ਬਹੱਤਰ ਦੇ ਵਿੱਚ ਸਰਕਾਰ ਬਣ ਜਾਂਦੀ ਹੈ congress ਪਾਰਟੀ ਦੀ, ਐਮਰਜੈਂਸੀ ਲੱਗਦੀ ਹੈ। ਐਮਰਜੈਂਸੀ ਤੋਂ ਬਾਅਦ ਫਿਰ ਆਉਂਦਾ ਹੈ ਜਿਹੜੀ ਉੱਨੀ ਸੌ ਅਠੱਤਰ ਦੇ ਵਿੱਚ punjab ਦੀ ਵਿਧਾਨ ਸਭਾ ਦੀ ਚੋਣ ਹੁੰਦੀ ਹੈ।
ਹੂੰ
punjab ਦੀ ਵਿਧਾਨ ਸਭਾ ਦੀ ਚੋਣ ਦੇ ਵੇਲੇ ਫਿਰ ਇਹਨਾਂ ਦਾ ਗੱਠਜੋੜ ਹੁੰਦਾ ਹੈ, ਉਦੋਂ ਵੀ ਜਨਸੰਘ ਜਿਹੜੀ ਹੈ ਇਹਨਾਂ ਦੇ ਨਾਲ ਸੀ।
ਹੂੰ
ਅੱਸੀ ਦੇ ਵਿੱਚ ਆ ਕੇ ਇਹਨਾਂ ਦਾ ਆਪਸ ਵਿੱਚ ਵਿਗਾੜ ਪੈ ਜਾਂਦਾ ਹੈ, ਜਨਤਾ ਪਾਰਟੀ ਦਾ ਜਿਹੜਾ ਅੰਦਰਲਾ ਸੀ ਤੇ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਹਿਲਾ ਰੂਪ ਸੀ ਜਨਸੰਘ, ਉਹ ਬਾਹਰ ਆ ਗਏ ਸੀ ਸਰਕਾਰ ਤੋਂ, ਗੱਠਜੋੜ ਤੋਂ ਵੀ ਬਾਹਰ ਆ ਗਏ ਸੀ।
ਹੂੰ
ਉਹਨਾਂ ਨੇ ਨਵੀਂ ਪਾਰਟੀ ਬਣਾ ਲਈ ਸੀ ਜਿਹਦਾ ਨਾਂ ਰੱਖਿਆ ਸੀ ਭਾਰਤੀ ਜਨਤਾ ਪਾਰਟੀ।
ਜਨਤਾ ਪਾਰਟੀ ਜੀ।
ਫਿਰ punjab ਦੇ ਵਿੱਚ ਜਿਹੜਾ ਜਿਹੜਾ ਉਹ ਪੁਰਾਣਾ ਦੌਰ ਆਇਆ ਉੱਨੀ ਸੌ ਪਚਾਸੀ, ਮੇਰਾ ਖਿਆਲ ਇੱਕ ਇਹੋ ਜਿਹਾ ਦੌਰ ਆਇਆ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਕਤਲ ਤੋਂ ਬਾਅਦ, ਜਦੋਂ akalidal ਨੇ ਆਪਣੇ ਬਲਬੂਤੇ ਚੋਣਾਂ ਲੜੀਆਂ ਸੀ ਤੇ ਉਹ ਫੈਸਲਾ ਹੀ ਸੀਗਾ ਰਾਜੀਵ ਲੌਂਗੋਵਾਲ ਸਮਝੌਤੇ ਦਾ ਕਿ ਬਰਨਾਲਾ ਸਾਹਿਬ ਨੂੰ ਮੁੱਖ ਮੰਤਰੀ ਬਣਾਉਣਾ ਹੈ। ਤੇ ਉਸ ਵੇਲੇ ਤੁਹਾਨੂੰ ਪਤਾ ਵੀ ਮੇਰੇ ਖਿਆਲ ਮੁਤਾਬਕ ਵੀ ਹੁਣ ਤੱਕ ਦਾ ਰਿਕਾਰਡ ਹੈ akalidal ਨੂੰ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਆਪ ਤੋਂ ਬਗੈਰ ਕਦੇ ਉਹਨੀਆਂ ਸੀਟਾਂ ਨਹੀਂ ਸੀ ਆਈਆਂ ਜਿੰਨੀਆਂ ਸੀਟਾਂ ਉਸ ਵੇਲੇ ਆ ਗਈਆਂ ਸੀ।
ਹੂੰ ਹੂੰ ਜੀ।
ਸੋ ਉਹ ਤੋਂ ਬਾਅਦ ਫਿਰ ਆਪ ਮੈਂ ਤੁਹਾਨੂੰ ਪਚਾਨਵੇਂ ਛਿਆਨਵੇਂ ਵਾਲੀ ਗੱਲ ਵੀ ਦੱਸ ਦਿੱਤੀ ਹੈ ਤੇ ਉਹ ਤੋਂ ਬਾਅਦ ਅੱਗੇ ਦੋ ਹਜ਼ਾਰ ਦੋ ਦੀ ਇਲੈਕਸ਼ਨ ਆਉਂਦੀ ਹੈ, ਉਦੋਂ ਵੀ ਇਹ ਇਕੱਠੇ ਮਿਲ ਕੇ ਲੜਦੇ ਹੈ, ਦੋ ਹਜ਼ਾਰ ਸੱਤ ਵਾਲੀ ਵੀ ਇਕੱਠੇ ਮਿਲ ਕੇ ਲੜਦੇ ਹੈ, ਦੋ ਹਜ਼ਾਰ ਬਾਰਾਂ ਵਾਲੀ ਵੀ ਇਕੱਠੇ ਲੜਦੇ ਹੈ, ਈਵਨ ਦੋ ਹਜ਼ਾਰ ਸਤਾਰਾਂ ਵਾਲੀ ਵੀ ਇਕੱਠੇ ਲੜਦੇ ਤੇ ਉੱਨੀ ਵਾਲੀ ਵੀ ਇਕੱਠੀ ਪਾਰਲੀਮੈਂਟ ਦੀ ਚੋਣ ਇਹਨਾਂ ਨੇ ਇਕੱਠਿਆਂ ਲੜੀ ਹੈ।
ਹੂੰ ਹੂੰ
ਆ ਕੇ ਰਫੜ ਤਾਂ ਇਹਨਾਂ ਦਾ ਦੋ ਹਜ਼ਾਰ ਬਾਈ 'ਚ ਅਲੱਗ-ਅਲੱਗ ਹੋਏ ਹੈ। ਸੋ ਜਿਨ੍ਹਾਂ ਦਾ ਆਪਸ ਵਿੱਚ ਇੰਨਾ ਪੁਰਾਣਾ ਸੰਬੰਧ ਹੋਵੇ, ਮੈਨੂੰ ਨਹੀਂ ਸਮਝ ਆਉਂਦੀ ਵੀ ਉਹਨਾਂ ਨੂੰ ਉਦੋਂ ਕਿਸੇ ਜਿਹੜਾ ਧਰਮ ਗੁਰੂ ਦੀ ਮਦਦ ਦੀ ਲੋੜ ਹੈ ਕਿ ਆਪਾਂ ਸਮਝੌਤਾ ਕਰੀਏ, ਜਾਂ ਉਦੋਂ ਗਵਰਨਰ ਦੀ ਲੋੜ ਹੈ।
ਹੂੰ ਹੂੰ ਹੂੰ
ਅੱਜ ਵੀ ਜੇ ਆਪਾਂ ਦੇਖੀਏ ਤਾਂ ਕੀ sukhbir singh badal ਦੇ ਤੁਹਾਨੂੰ ਤੁਹਾਡੇ ਕੀ ਖਿਆਲ ਦੇ ਵਿੱਚ ਹੈ ਵੀ ਇਹਨਾਂ ਦੇ ਆਪਸ ਵਿੱਚ ਤਾਲਮੇਲ ਹੈ ਨਹੀਂਗਾ?
ਹੂੰ
ਪੂਰਾ ਤਾਲਮੇਲ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ। ਜਦੋਂ ਇਹਨਾਂ ਨੇ ਆਪਸ ਵਿੱਚ ਸਮਝੌਤਾ ਕਰਨਾ ਹੋਇਆ, ਉਹ ਟਾਈਮ ਹੈ, ਦੋਨਾਂ ਧਿਰਾਂ ਨੇ ਦੇਖਣਾ ਕਿ ਬੈਨੀਫਿਟ ਕਿਹਨੂੰ ਮਿਲਦਾ ਹੈ, ਕਿਹੜੇ ਵੇਲੇ ਸਮਝੌਤਾ ਕਰਨਾ ਕਰਨਾ ਕਿ ਨਹੀਂ ਕਰਨਾ।
ਹੂੰ
ਕਿਉਂਕਿ ਭਾਰਤੀ ਜਨਤਾ ਪਾਰਟੀ ਇਸ ਵੇਲੇ ਇਸ ਗੱਲ ਦੇ ਉੱਤੇ ਲੱਗੀ ਹੋਈ ਹੈ ਕਿ ਉਹ ਆਪਣੇ ਬਲਬੂਤੇ ਤੇ ਹਰਿਆਣਾ ਮਾਡਲ ਦੀ ਤਰਜ਼ ਤੇ ਪੰਜਾਬ ਦੇ ਵਿੱਚ ਆਪਣੇ ਬਲਬੂਤੇ ਤੇ ਉਹ ਆਪਦੀ ਸਰਕਾਰ ਬਣਾਵੇ, ਜਾਂ ਆਪਣੇ ਆਪ ਨੂੰ ਵੱਡੀ ਧਿਰ ਬਣਾਉਣ ਦੀ ਕੋਸ਼ਿਸ਼ ਕਰੇ, ਜਾਂ ਅਗਲੀ ਗੱਲ ਹੈ ਜਿਹੜੀ ਲਾਸਟ ਦੇ ਉੱਤੇ ਇਹਨਾਂ ਦਾ ਹੋਊਗਾ ਕਿ ਕਿਸੇ ਨਾ ਕਿਸੇ ਤਰੀਕੇ ਆਪਾਂ ਆਪਣੇ ਜਿਹੜਾ ਹੈਗਾ ਸ਼ਕਤੀ ਦੇ ਵਿੱਚ ਵਾਧਾ ਕਰੀਏ, ਸੀਟਾਂ ਵੱਧ ਲਈਏ।
ਹੂੰ ਹੂੰ
ਤੁਹਾਡੇ ਧਿਆਨ 'ਚ ਹੋਣਾ ਵੀ ਜਦੋਂ ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਪ੍ਰਧਾਨ ਮਿਸਟਰ ਸੁਨੀਲ ਜਾਖੜ ਕਹਿਣਗੇ akalidal ਨਾਲ ਸਮਝੌਤਾ ਕੀਤੇ ਤੋਂ ਬਗੈਰ ਸਾਡੀ ਗੱਲ ਬਣਨੀ ਨਹੀਂ, ਤੇ ਕੈਪਟਨ ਅਮਰਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਵੀ ਇਹੀ ਗੱਲ ਕਹਿੰਦੇ ਆ, ਉਹ ਵੀ ਇਹੀ ਗੱਲ ਕਹਿੰਦੇ ਆ।
ਜੀ ਕੈਪਟਨ ਅਮਰਿੰਦਰ ਸਿੰਘ ਵੀ ਇਹੀ ਕਹਿੰਦੇ ਆ, ਦੋ ਵਾਰ ਦੇ ਮੁੱਖ ਮੰਤਰੀ ਪੰਜਾਬ ਦੇ, ਹੂੰ
ਤੇ ਇੱਥੇ ਫਿਰ ਦੱਸੋ ਵੀ ਕੀ ਗਵਰਨਰ ਦੀ ਭੂਮਿਕਾ ਤੇ ਕੀ ਬਾਬੇ ਦੀ ਭੂਮਿਕਾ।
ਪਰ ਢਿੱਲੋਂ ਸਾਹਿਬ, ਗੱਲ ਇਹਦੇ 'ਚ ਇਹ ਆ ਕਿ ਜਿਹੜੀ ਇਕੱਲੀ ਭੂਮਿਕਾ ਨਹੀਂ, ਜਾਂ ਕਹਿ ਦਈਏ ਲੋਕ ਕਹਿੰਦੇ ਗੱਠਜੋੜ ਤਾਂ ਹੋ ਗਿਆ, ਇਹ ਤਾਂ ਸਿਰਫ ਲੋਕਾਂ ਦੇ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ, ਬਾਹਰ ਇਹ ਦਿਖਾਇਆ ਜਾ ਰਿਹਾ ਕਿ ਸਾਡਾ ਕੋਈ ਗੱਠਜੋੜ ਨਹੀਂ, ਸਮਝੌਤਾ ਨਹੀਂ, ਗੱਠਜੋੜ ਹੋ ਗਿਆ, ਉਸੇ ਦਾ ਹੀ ਇਸ਼ਾਰਾ ਗਾ ਰੈਲੀਆਂ।
ਨਹੀਂ ਫਿਰ ਇਹਨਾਂ ਰੈਲੀਆਂ ਦੀ ਤਾਂ ਕੋਈ ਤੁਕ ਹੀ ਨਹੀਂ ਨਾ। ਇਹ ਰੈਲੀਆਂ ਤਾਂ ਰੈਲੀਆਂ, ਇਹਦੇ 'ਚ ਇਹ ਇਹ ਕੀ ਦਰਸਾਉਣਗੇ? ਜੇ ਗੱਠਜੋੜ ਹੋਇਆ ਪਿਆ, ਉਹਦਾ ਐਲਾਨ ਬਾਕੀ ਹੈ, ਤਾਂ ਬਾਬੇ ਦੀ ਉੱਥੇ ਕੀ ਭੂਮਿਕਾ ਹੈ ਜਾਂ ਗਵਰਨਰ ਦੀ ਕੀ ਭੂਮਿਕਾ ਹੈ?
ਹੂੰ
ਇਹਦੀ ਫਿਰ ਲੋੜ ਪੈਂਦੀ ਕੀ ਹੈ? ਇਹ ਦਿਖਾਵਾ ਕਰਨ ਦੀ ਕੀ ਲੋੜ ਹੈ? ਇਹ ਦਿਖਾਵਾ ਕੋਈ ਬੰਦਾ ਤਾਂ ਹੀ ਕਰਦਾ ਜੇ ਉਹ 'ਚ ਕੋਈ ਬੈਨੀਫਿਟ ਹੁੰਦਾ ਹੋਵੇ।
ਹੂੰ
ਮੈਨੂੰ ਤਾਂ ਕੋਈ ਬੈਨੀਫਿਟ ਲੱਗਦਾ ਨਹੀਂ। ਮੇਰੇ ਖਿਆਲ ਮੁਤਾਬਕ ਅਸਲ ਦੇ ਵਿੱਚ ਇਹ ਹੈ ਵੀ ਅੱਜ ਕੱਲ੍ਹ ਜਿਹੜਾ ਦੌਰ ਦੂਜਾ ਨਾ, ਇੱਕ ਤਾਂ ਫੇਸਬੁੱਕ ਦੀ ਵਿਦਵਾਨ ਬਹੁਤ ਹੋ ਗਏ, ਦੂਸਰੇ ਅੱਜ ਕੱਲ੍ਹ ਮੇਰਾ ਖਿਆਲ ਵੀ ਆਪਣੇ ਵੈਬ ਚੈਨਲਾਂ ਦੇ ਵਿੱਚੋਂ ਵੀ ਪੱਤਰਕਾਰ ਬਹੁਤ ਜ਼ਿਆਦਾ ਹੋ ਗਏ।
ਹੂੰ ਹੂੰ
ਉਹ ਹਰ ਇੱਕ ਬੰਦਾ ਹੀ ਆਪੋ ਆਪਣੇ ਨਤੀਜੇ ਕੱਢਣੇ ਸ਼ੁਰੂ ਕਰਦਾ। ਪਰ ਜਦੋਂ ਗਰਾਊਂਡ ਰਿਐਲਿਟੀਜ਼ ਆਪਾਂ ਦੇਖਦੇ ਹਾਂ, ਜੇ ਉਹਨਾਂ ਦਾ ਗੱਠਜੋੜ ਹੋਇਆ ਵੈ, ਆਮ ਤੌਰ ਦੇ ਉੱਤੇ ਤੁਸੀਂ ਦੇਖਿਆ ਹੋਣਾ ਵੀ ਗਾਹੇ ਬਗਾਹੇ ਕੋਈ ਨਾ ਕੋਈ ਫੰਕਸ਼ਨ ਬਾਦਲ ਪਰਿਵਾਰ ਦੇ ਘਰੇ ਵੀ ਦਿੱਲੀ ਹੁੰਦਾ ਰਹਿੰਦਾ, ਹੋਰਾਂ ਥਾਵਾਂ ਤੇ ਵੀ ਰਹਿੰਦਾ।
ਹੂੰ ਹੂੰ
ਤੁਸੀਂ ਉਦੋਂ ਦੇਖੋ ਭਾਰਤੀ ਜਨਤਾ ਪਾਰਟੀ ਦੇ ਸਾਰੇ ਲੀਡਰ ਆਉਂਦੇ, ਵਿਆਹਾਂ ਬੂਹਾਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਸਾਰੇ ਲੀਡਰ ਆਉਂਦੇ, ਇਹ ਵੀ ਉਹਨਾਂ ਦੇ ਜਾਂਦੇ ਆ।
ਹੂੰ
ਅਜਿਹੀਆਂ ਪ੍ਰਸਥਿਤੀਆਂ ਦੇ ਵਿੱਚ ਇਹ ਤਾਂ ਉੱਥੇ ਹੁੰਦਾ ਵੀ ਜਿੱਥੇ ਕਿਸੇ ਨੂੰ ਲੋੜ ਪਵੇ ਕਿ ਜੀ ਸਾਡੀ ਕੋਈ ਬਚਾਓ ਵਿਚੋਲਗਿਰੀ ਕਰੇ, ਕੋਈ ਬਹੁਤ ਵੱਡਾ ਕ੍ਰਾਈਸਿਸ ਹੈ।
ਹੂੰ
ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਹਨਾਂ ਦਾ ਗੱਠਜੋੜ ਨਹੀਂ ਹੋਇਆ, ਉਹ ਤਾਂ ਸੀਟਾਂ ਦੀ ਵੰਡ ਪਿੱਛੇ ਰਫੜ ਪਿਆ ਸੀ।
ਹੂੰ
ਹੁਣ ਕਿਉਂਕਿ ਇਸ ਗੱਲ ਦਾ ਦੋਨਾਂ ਧਿਰਾਂ ਨੂੰ ਅਹਿਸਾਸ ਹੋ ਚੁੱਕਿਆ ਹੈ ਕਿ ਜੇ ਆਪਾਂ ਐਤਕੀ ਸਮਝੌਤਾ ਨਹੀਂ ਕੀਤਾ ਤਾਂ ਫੇਰ ਕਿਤੇ ਇਹ ਝਾੜੂ ਵਾਲੇ ਆ ਸਕਦੇ। ਅਗਲੀ ਗੱਲ ਤੁਸੀਂ ਇਹ ਦੇਖੋ ਕਿ ਕੱਲ ਜਿਸ ਢੰਗ ਦੇ ਨਾਲ ਇਸ ਸਮਝੌਤੇ ਤੋਂ ਜਿਹੜੇ ਲੋਕ ਤਰਲੋ ਮੱਛੀ ਹੋਈ ਹੈ ਹੋਏ ਹੈ, ਉਹਦੇ ਵਿੱਚੋਂ ਠੀਕ ਹੈ ਵੀ ਆਮ ਆਦਮੀ ਪਾਰਟੀ ਦੀ ਤਾਂ ਸਰਕਾਰ, ਉਹਨਾਂ ਨੂੰ ਤਾਂ ਖਤਰਾ, ਉਹ ਤਾਂ ਤਰਲੋ ਮੱਛੀ ਹੋਣ ਹੋਣ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਇਹ ਤਾਂ ਜੀ ਨਸ਼ਾ ਵੇਚਣ ਵਾਲੇ ਸੀ।
ਹੂੰ
ਉਹ ਗਵਰਨਰ ਨੂੰ ਕਹਿੰਦੇ ਜੀ ਤੁਸੀਂ ਨਸ਼ਾ ਵੇਚਣ ਵਾਲਿਆਂ ਨੂੰ ਕਿਉਂ ਸਪੋਰਟ ਕਰਦੇ ਹੋ? ਸਵਾਲ ਇਹ ਪੈਦਾ ਹੁੰਦਾ ਵੀ congress ਪਾਰਟੀ ਕਿਉਂ ਤਿਲਮਿਲਾਈ ਹੈ,
ਹੂੰ raja warring ਨੇ ਵੀ ਸਟੇਟਮੈਂਟ ਦਿੱਤੀ।
ਉਹਨੂੰ ਲੋੜ ਕੀ ਪੈ ਗਈ?
raja warring ਨੂੰ ਇਸ ਗੱਲ ਦਾ ਪਤਾ ਵੀ ਜੇ ਗੱਠਜੋੜ ਹੋ ਗਿਆ ਤਾਂ ਸਾਡੇ ਚਾਂਸਸ ਹੈ ਨਹੀਂ, ਅਸੀਂ ਗਏ।
ਹੂੰ ਅਸੀਂ ਗਏ, ਹੂੰ
ਉਹਨਾਂ ਨੂੰ ਰੌਲਾ ਇਸ ਗੱਲ ਦਾ ਨਹੀਂ ਵੀ ਇਹਨਾਂ ਦਾ ਗੱਠਜੋੜ ਹੁੰਦਾ ਕਿ ਨਹੀਂ ਹੁੰਦਾ, ਉਹਨਾਂ ਨੂੰ ਤਾਂ ਆਪਣਾ ਹੈ, ਆਪਣਾ ਡਰ ਸਤਾਉਂਦਾ।
ਆਪਦਾ ਡਰ ਸਤਾਉਂਦਾ।
ਪਰ ਗੱਲ ਇਹ ਹੈ ਕਿ congress ਪਾਰਟੀ ਨੂੰ ਤਾਂ ਇਸ ਗੱਠਜੋੜ ਤੋਂ ਕੋਈ ਖਤਰਾ ਹੀ ਹੈ ਨਹੀਂ।
ਹੂੰ
ਖਤਰਾ ਤਾਂ congress ਪਾਰਟੀ ਨੂੰ ਆਪਣੇ ਘਰੋਂ ਅੰਦਰੋਂ ਹੈ।
ਹੂੰ
congress ਪਾਰਟੀ ਨੇ ਦੋ ਹਜ਼ਾਰ ਚੌਵੀ ਦੀ ਪਾਰਲੀਮੈਂਟ ਦੀ ਚੋਣ ਸਮੇਂ ਸੱਤ ਸੀਟਾਂ ਲਈਆਂ।
ਹੂੰ
ਅੱਜ congress ਪਾਰਟੀ ਦੀ ਸਥਿਤੀ ਕੀ ਹੈ? ਅੱਜ congress ਪਾਰਟੀ ਨੂੰ ਗੰਭੀਰਤਾ ਨਾਲ ਕੀ ਪੰਜਾਬ ਦੇ ਲੋਕ ਲੈਂਦੇ ਵੀ ਇਹ ਮੈਦਾਨ 'ਚ ਹੈਗੇ?
ਹੂੰ
ਹਾਲਾਂਕਿ ਪੰਜਾਬ ਦੇ ਲੋਕਾਂ ਦੀ ਇੱਛਾ ਇਹ ਹੈ ਕਿ congress ਪਾਰਟੀ ਤਕੜੀ ਹੋਵੇ, ਪਰ ਕਿਉਂਕਿ ਜਿਹੜੀ ਲੀਡਰਸ਼ਿਪ ਨੇ ਜਿਸ ਕਿਸਮ ਦੇ ਜੇ ਹਾਲਾਤ ਪੈਦਾ ਕੀਤੇ ਹੈ, ਜਿਵੇਂ ਰਿਕਾਰਡਿੰਗ ਹੋ ਰਹੀ ਹੈ, ਕਦੇ ਚੰਨੀ ਦੀ ਰਿਕਾਰਡਿੰਗ ਹੋ ਗਈ, ਉਹਨੂੰ ਤੁਸੀਂ ਜੱਗ ਜ਼ਾਹਰ ਕਰ ਦਿੰਦੇ ਹੋ, ਕਦੇ ਕੋਈ ਇਧਰੋਂ ਹੋ ਗਿਆ, ਕੁਛ ਆਹ ਹੋ ਗਿਆ, ਕੁਛ ਆਹ ਹੋ ਗਿਆ, ਜਿਹੜੀ ਲੀਡਰਸ਼ਿਪ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗੀ ਹੋਈ ਹੈ।
ਹੂੰ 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 ਲੀਡਰਸ਼ਿਪ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗੀ ਹੋਈ ਹੈ। ਹੂੰ
ਓਨਾ ਜ਼ੋਰ ਉਹ ਆਪਣੇ ਆਪ ਨੂੰ ਸਟਰੈਂਥਨ ਕਰਨ ਤੇ ਨਹੀਂ ਲਾ ਰਹੇ ਜਿੰਨਾ ਇੱਕ ਦੂਜੇ ਧੜੇ ਨੂੰ ਮਾਰਨ ਵਾਸਤੇ ਲਾ ਰਹੇ ਲਾ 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 ਰਹੇ।
ਡੇਗਾਂ ਤੇ ਲਾ ਰਿਹਾ। ਬਿਲਕੁਲ ਜੀ।
ਇਸ ਕਰਕੇ ਮੇਰੇ ਖਿਆਲ ਮੁਤਾਬਕ ਉਹਨਾਂ ਦਾ ਇਹ ਵੀ ਜੇ ਇਹ ਨਾ ਆਉਣ, ਤੁਹਾਡੇ ਯਾਦ ਹੋਣਾ ਵੀ ਇੱਕ ਵਾਰੀ raja warring ਦਾ ਇਹ ਵੀ ਬਿਆਨ ਆਇਆ ਸੀ ਕਿ ਜੇ ਸੁਖਬੀਰ ਬਾਦਲ ਇੱਥੋਂ ਲੜੇ, ਗਿੱਦੜਬਾਹਾ ਤੋਂ ਲੜੇ, ਔਰ ਉਹਨੇ ਓਪਨਲੀ ਕਹਿੰਦਾ ਵੀ ਜੇ ਸੁਖਬੀਰ ਬਾਦਲ ਗਿੱਦੜਬਾਹਾ ਤੋਂ ਲੜੂਗਾ ਔਰ ਉਧਰਲੇ ਪਾਸੇ ਆਮ ਆਦਮੀ ਪਾਰਟੀ ਹੋਊ ਤਾਂ congress ਹੋਊਗੀ।
ਹੂੰ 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 ਹੂੰ
ਤੇ ਆਪਾਂ ਜਾਣਦੇ ਹਾਂ ਡਿੰਪੀ ਨੂੰ ਜਿਹੜੀ ਵੋਟ ਪਈ ਹੈ, ਡਿੰਪੀ ਨੂੰ akalidal ਦੀ ਗੈਰ ਮੌਜੂਦਗੀ ਦੀ ਵਜ੍ਹਾ ਕਾਰਨ akalidal ਵਾਲੀ ਵੋਟ ਨਾ ਉਹ ਆਪ ਨੂੰ ਜਾ ਸਕਦੀ ਸੀ, ਨਾ ਉਹ congress ਨੂੰ ਜਾ ਸਕਦੀ, ਉਹ ਡਿੰਪੀ ਢਿੱਲੋਂ ਨੂੰ ਪੈ ਗਈ।
ਬਿਲਕੁਲ। ਹੂੰ
ਉਹਨੂੰ ਇਹ ਵੀ ਜੇ ਸਾਰੇ ਇਕੱਠੇ ਹੋ ਜਾਣ ਤਾਂ ਜਿਹੜੀ ਜਿਹੜੀ ਉੱਥੇ ਆਪਣੀ ਅੰਮ੍ਰਿਤਾ ਵੜਿੰਗ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰੀ ਹੈ, ਉਹ ਹਾਰਦੀ ਨਾ।
ਹੂੰ
ਉਹ ਉਹ ਆਪੋ ਉਹਨਾਂ ਦਾ ਆਪੋ ਆਪਣਾ ਜਿਹੜੀ ਉਹ ਜਿਹੜੀਆਂ ਉਹ ਟਿੱਪਣੀਆਂ ਕਰ ਰਹੇ ਹੈ, ਜਿਹੜਾ ਉਹ ਪ੍ਰਤੀਕਰਮ ਦੇ ਰਹੇ ਹੈ, ਉਹ ਪ੍ਰਤੀਕਰਮ ਜਿਹੜਾ ਇਸ ਕਰਕੇ ਨਹੀਂ ਹੈ ਕਿ ਉਹ ਇਹਨਾਂ ਦੇ ਗੱਠਜੋੜ ਦਾ ਕੋਈ ਰੌਲਾ, ਉਹਨਾਂ ਨੂੰ ਆਪਣਾ ਫਿਕਰ ਹੈ।
ਹੂੰ ਵੈਸੇ ਤੁਹਾਨੂੰ ਕੀ ਲੱਗਦਾ ਕਿ Akali B J P ਦੇ ਕੋਲੇ ਗੱਠਜੋੜ ਤੋਂ ਇਲਾਵਾ ਕੋਈ ਰਾਹ ਹੈਗਾ ਦੋਨਾਂ ਕੋਲੇ ਸੱਤਾ ਚ ਆਉਣ ਤੋਂ ਇਲਾਵਾ?
ਪੰਜਾਬ ਇੱਕ ਬਾਰਡਰ ਸਟੇਟ ਹੈ।
ਹੂੰ
ਇੰਡੀਅਨ ਸਟੇਟ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੀ ਹੈ ਕਿ ਪੰਜਾਬ ਦੀ ਜਿਹੜੀ ਬਾਰਡਰ ਸਟੇਟ ਹੈ ਪੰਜਾਬ ਵਰਗੀ, ਇੱਥੇ ਇੱਕ ਪਾਏਦਾਰ ਸਰਕਾਰ ਹੋਣੀ ਚਾਹੀਦੀ ਹੈ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਿਉਂ ਨਹੀਂ ਹੋ ਰਹੀ?
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਇਸ ਕਰਕੇ ਹੀ ਨਹੀਂ ਹੋ ਰਹੀ ਕਿਉਂਕਿ ਇਹ ਇੰਡੀਅਨ ਸਟੇਟ ਨੂੰ ਇਸ ਗੱਲ ਦਾ ਪਤਾ ਹੈ ਕਿ ਅਕਾਲੀ ਪਾਟੋ ਧਾੜਾ ਹੈ।
ਹੂੰ
ਅਕਾਲੀ ਜੇ ਪਾਟੋ ਧਾੜਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਰਵਾ ਦਿੰਦੇ ਹਾਂ ਤਾਂ ਇੱਥੇ ਜਿਹੜੇ ਗਰਮ ਖਿਆਲੀ ਹੈ ਉਹ ਉਹਦੇ ਤੇ ਭਾਰੂ ਹੋ ਜਾਣਗੇ।
ਹੂੰ
ਉਹਨਾਂ ਨੂੰ ਇਹ ਨਹੀਂ ਕਿ ਉਹ ਜਾਣਬੁੱਝ ਕੇ ਚੋਣਾਂ ਨਹੀਂ ਕਰਵਾ ਰਹੇ, ਉਹ ਗਰਮ ਖਿਆਲੀਆਂ ਨੂੰ ਰੋਕਣ ਵਾਸਤੇ ਨਹੀਂ ਕਰਵਾ ਰਹੇ ਵੀ ਕਿਤੇ ਉਹ ਨਾ ਆ ਜਾਣ।
ਚੋਣ ਹੂੰ ਹੂੰ
ਜੇ ਉਹ ਇੰਨਾ ਸੋਚਦੇ ਹੈ ਤਾਂ ਫਿਰ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਜਿਸ ਜਿਸ ਕਿਸਮ ਦੇ ਹਾਲਾਤ ਆ, ਉਹਨਾਂ ਹਾਲਾਤਾਂ ਦੇ ਵਿੱਚ ਇੱਕ ਪਾਏਦਾਰ ਸਰਕਾਰ ਚਾਹੀਦੀ ਹੈ, ਤਾਂ ਇਹ ਇਹਨੂੰ ਤਾਂ ਮੱਦੇਨਜ਼ਰ ਰੱਖਣਗੇ ਰੱਖਣਗੇ ਤਾਂ ਫਿਰ ਜ਼ਰੂਰ ਉਹ ਕੋਈ ਨਾ ਕੋਈ ਗੱਠਜੋੜ ਕਰ ਵੀ ਸਕਦੇ।
ਹੂੰ
ਉਹ ਕਦੇ ਵੀ ਨਹੀਂ ਇਹ ਕਰਨਗੇ ਕਿ ਇੱਥੇ ਜਿਹੜੀ ਇਹ ਅਨਸਟੇਬਲ ਸਰਕਾਰ ਬਣੇ ਕੋਈ।
ਨਾਇਬ ਸਿੰਘ ਸੈਣੀ ਜਦੋਂ ਵੀ ਪੰਜਾਬ ਆਉਂਦੇ ਆ, ਜਦੋਂ ਵੀ ਉਹਨਾਂ ਨੂੰ ਸਵਾਲ ਮੀਡੀਆ ਕਰਦਾਗਾ, ਤਾਂ ਉਹ ਹਰ ਵਾਰ ਇੱਕੋ ਗੱਲ ਕਹਿੰਦੇ ਆ, ਰਵਨੀਤ ਬਿੱਟੂ ਇੱਕੋ ਗੱਲ ਕਹਿੰਦੇ ਆ ਕਿ ਅਕਾਲੀਆਂ ਦੀ ਸਾਨੂੰ ਲੋੜ ਨਹੀਂ ਆ, ਭਾਜਪਾ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ ਚੋਣਾਂ ਲੜੂਗੀ, ਬਹੁਤ ਸਟਰੋਂਗ ਆ ਪਾਰਟੀ ਤੇ ਅਸੀਂ ਆਪਦੇ ਬਲਬੂਤੇ ਤੇ ਸਰਕਾਰ ਬਣਾਵਾਂਗੇ।
ਉਹ ਭਾਵੇਂ ਆਪਦੇ ਬਲਬੂਤੇ ਤੇ ਬਣਾ ਲੈਣ, ਪਰ ਕੀ ਤੁਸੀਂ ਇਹ ਸਮਝਦੇ ਹੋ ਵੀ ਨਾਇਬ ਸਿੰਘ ਸੈਣੀ ਨੇ ਸਮਝੌਤਾ ਕਰਨਾ?
ਹੂੰ
ਜਾਂ ਰਵਨੀਤ ਬਿੱਟੂ ਨੇ ਸਮਝੌਤਾ ਕਰਨਾ?
ਹੂੰ।
ਜਦੋਂ ਸਮਝੌਤਾ ਹੋਣਾ, ਨਾ ਕਿਸੇ ਨੇ ਰਵਨੀਤ ਬਿੱਟੂ ਨੂੰ ਪੁੱਛਣਾ, ਨਾ ਉਹਨਾਂ ਨੇ ਨਾਇਬ ਸਿੰਘ ਸੈਣੀ ਨੂੰ ਪੁੱਛਣਾ। ਨਾਇਬ ਸਿੰਘ ਸੈਣੀ ਤਾਂ ਨਾਲ ਬੈਠਾ।
ਹੂੰ।
ਇਹ ਠੀਕ ਹੈ ਕਿ ਨਾਇਬ ਸਿੰਘ ਸੈਣੀ ਦੀ ਜਿਹੜੀ ਡਿਊਟੀ ਲਾਈ ਹੈ ਪੰਜਾਬ ਦੇ ਵਿੱਚ, ਉਹ ਕਿਸੇ ਕੰਮ ਵਾਸਤੇ ਲਾਈ ਹੈ।
ਹੂੰ।
ਉਹ ਇਸ ਕੰਮ ਵਾਸਤੇ ਲਾਈ ਹੈ ਕਿ ਜਿਹੜੇ ਆਪਣੇ ਸੈਣੀ ਬਰਾਦਰੀ ਹੈ ਜਾਂ ਜਿਹੜੇ ਗੈਰ ਜੱਟ ਦੂਜੇ ਦੂਜੇ ਭਾਈਚਾਰੇ ਹੈ, ਉਹਨਾਂ ਭਾਈਚਾਰਿਆਂ ਨੂੰ ਵਿਨ ਓਵਰ ਕਰਨ ਵਾਸਤੇ ਪੱਗ ਉਹਦੇ ਬੰਨ੍ਹ ਦਿੰਦੇ।
ਹੂੰ। ਹੂੰ।
ਪੱਗ ਤਾਂ ਬੰਨੀ ਬਣਾਈ ਆ, ਮੈਂ ਵੀ ਬੰਨ ਲੈਣਾ। ਉਹ ਪੱਗ ਬੰਨ ਕੇ, ਪੱਗ ਰੱਖ ਕੇ ਤੇ ਉਹ ਆ ਜਾਂਦਾ ਤੇ ਆ ਕੇ ਪੰਜਾਬੀ ਵੀ ਬੋਲਣੀ ਸ਼ੁਰੂ ਕਰ ਦਿੰਦਾ।
ਹੂੰ। ਹੂੰ।
ਉਹਦਾ ਮਕਸਦ ਸਿਰਫ ਓਨਾ ਹੀ ਹੈ। ਜੇ ਆਪਾਂ ਕਹੀਏ ਉਹ ਹਾਈ ਕਮਾਂਡ ਤਾਂ ਨਹੀਂ ਨਾ ਹੈ, ਉਹ ਤਾਂ ਅਸਲ ਦੇ ਵਿੱਚ ਜਿਹੜਾ ਨਾਇਬ ਸਿੰਘ ਸੈਣੀ ਉਹ ਤਾਂ ਇੱਕ ਵਰਕਰ ਸੀ।
ਹੂੰ। ਹੂੰ।
ਵਰਕਰ ਨੂੰ ਪਾਰਲੀਮੈਂਟ ਦੀ ਟਿਕਟ ਦਿੱਤੀ, ਉਹ ਐਮਪੀ ਬਣ ਗਏ। ਉਦੋਂ ਬਾਅਦ ਕਿਉਂਕਿ ਮੋਦੀ ਜੀ ਮਹਿਸੂਸ ਕਰਦੇ ਸੀਗੇ ਕਿ ਖੱਟੜ ਸਾਹਿਬ ਉਹਨਾਂ ਦੇ ਪੁਰਾਣੇ ਸਾਥੀ ਹੈ, ਉਹ ਉਹਨਾਂ ਨੂੰ ਕੈਬਨਿਟ 'ਚ ਲਿਜਾਣਾ ਦੇ ਕੇਂਦਰੀ ਕੈਬਨਿਟ ਦੇ ਵਿੱਚ, ਉਹਨਾਂ ਨੇ ਨਾਇਬ ਸਿੰਘ ਸੈਣੀ ਨੂੰ ਬਣਾਤਾ। ਨਾਇਬ ਸਿੰਘ ਸੈਣੀ ਹੋਵੇ ਤੇ ਚਾਹੇ ਰਵਨੀਤ ਸਿੰਘ ਬਿੱਟੂ ਹੋਵੇ, ਰਵਨੀਤ ਸਿੰਘ ਬਿੱਟੂ ਨੂੰ ਕੀ ਪੁੱਛ ਕੇ ਉਹ ਸਮਝੌਤਾ ਕਰਨਗੇ?
ਹੂੰ। ਹੂੰ।
ਅਮਿਤ ਸ਼ਾਹ ਤੇ ਨਰਿੰਦਰ ਮੋਦੀ ਇੰਨੇ ਸਿਆਣੇ ਹੈਗੇ, ਉਹਨਾਂ ਨੂੰ ਸਮਝ ਹੈਗੀ ਹੈ ਵੀ ਉੱਥੇ ਕੀ ਕੰਮ ਕਰ। ਜਦੋਂ ਵੀ ਸਮਝੌਤਾ ਹੋਣਾ ਸਿਰਫ ਤਿੰਨ ਬੰਦਿਆਂ ਦੇ ਦਰਮਿਆਨ ਹੋਣਾ ਹੈ।
ਹੂੰ।
akalidal ਵਾਲੇ ਪਾਸੋਂ ਸੁਖਬੀਰ ਬਾਦਲ ਤੇ ਉਧਰਲੇ ਪਾਸਿਓਂ ਰਾਏ ਹੋਊਗੀ ਮੋਦੀ ਜੀ ਦੀ ਤੇ ਅਮਿਤ ਸ਼ਾਹ ਦੀ।
ਹੂੰ।
ਤੇ ਜਿਹੜੀ ਗੱਲਬਾਤ ਕਰਨੀ ਹੈ, ਫਾਈਨਲ ਗੱਲਬਾਤ ਕਰਨੀ ਹੈ, ਜਿੱਥੇ ਸੀਟਾਂ ਦਾ ਲੈਣ ਦੇਣ ਹੋਣਾ, ਉਹ ਦੋ ਬੰਦਿਆਂ ਦੇ ਦਰਮਿਆਨ ਹੀ ਹੋਣਾ ਹੈ, ਅਮਿਤ ਸ਼ਾਹ ਔਰ ਸੁਖਬੀਰ ਬਾਦਲ। ਉੱਥੇ ਕਿਸੇ ਨੇ ਕਿਸੇ ਨੂੰ ਨਹੀਂ ਪੁੱਛਣਾ।
ਹੂੰ।
ਜੇ ਪੁੱਛਣਾ ਹੁੰਦਾ ਤੇ ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਬਿਆਨ ਦੇਣ ਦੀ ਕੀ ਲੋੜ ਸੀ ਵੀ ਯਾਰ ਇੱਥੇ ਕੋਈ ਕਿਸੇ ਨਾਲ ਗੱਲ ਹੀ ਨਹੀਂ ਕਰਦਾ?
ਹੂੰ। ਹੂੰ।
ਤੇ ਜੇ ਤਸੱਲੀ ਹੁੰਦੀ ਉਹਨਾਂ ਨੂੰ ਤਾਂ ਜਿਹੜਾ ਸਟੇਟ ਦਾ ਪ੍ਰੈਜ਼ੀਡੈਂਟ ਹੈ ਸੁਨੀਲ ਜਾਖੜ, ਉਹਨੂੰ ਇਹ ਕਹਿਣ ਦੀ ਕੀ ਲੋੜ ਪੈ ਗਈ ਸੀ ਪੰਜਾਬ ਬਾਰੇ ਨਜ਼ਰੀਆ ਬਦਲੋ, ਨਜ਼ਾਰੇ ਆਪੇ ਆ ਜਾਣਗੇ?
ਹੂੰ। ਹੂੰ।
ਜੇ ਉਹ ਗੱਲ ਕਹਿੰਦਾ ਤੇ ਕਾਹਦੀ ਖਾਤਰ ਕਹਿੰਦਾ? ਇਸ ਕਰਕੇ ਕਹਿੰਦਾ ਕਿ ਉਹਨਾਂ ਦੇ ਉਹਨਾਂ ਦੇ ਪੱਲੇ ਕਿਸੇ ਦੇ ਕੱਖ ਨਹੀਂ।
ਹੂੰ।
ਜੋ ਕੁਝ ਕਰਨਾ ਹੈ ਦਿੱਲੀ ਤੋਂ ਹੋਣਾ, ਜਾਂ ਬਾਦਲ ਪਿੰਡ ਤੋਂ ਹੋਣਾ ਜਾਂ ਦਿੱਲੀ ਤੋਂ ਹੋਣਾ, ਬਾਕੀ ਤਾਂ ਕਿਸੇ ਦੇ ਪੱਲੇ ਕੁਝ ਨਹੀਂ ਹੈ।
ਹੂੰ। ਹੂੰ। ਅੱਛਾ ਢਿੱਲੋਂ ਸਾਹਿਬ, ਜੇ ਅਕਾਲੀ ਭਾਜਪਾ ਗੱਠਜੋੜ ਹੋ ਜਾਂਦਾ ਤਾਂ ਉਧਰ ਆਪ ਤੇ congress ਵੀ ਗੱਠਜੋੜ 'ਚ ਉਮੀਦ ਹੈ ਆ ਸਕਦੀ ਹੈ, ਕਿਉਂਕਿ ਜਿਵੇਂ ਇੰਡੀਆ ਅਲਾਇੰਸ ਇੰਡੀਆ ਦੇ ਵਿੱਚ ਹੋਇਆ ਸੀ, ਤਾਂ ਕੀ ਪੰਜਾਬ 'ਚ ਵੀ ਇਹ ਸਾਨੂੰ ਸੰਭਾਵਨਾ ਹੋ ਸਕਦੀ ਹੈ ਜਾਂ ਨਹੀਂ?
ਪ੍ਰੀ ਪੋਲ ਨਹੀਂ ਹੋ ਸਕਦਾ। ਜੇ ਪ੍ਰੀ ਪੋਲ ਦੀਆਂ ਸੰਭਾਵਨਾਵਾਂ ਹੁੰਦੀਆਂ ਤਾਂ ਚੰਡੀਗੜ੍ਹ ਦੇ ਮੇਅਰ ਦੇ ਉੱਤੇ ਇਹਨਾਂ ਦੀ ਗੱਠਜੋੜ ਇਹਨਾਂ ਦਾ ਹੋ ਗਿਆ ਹੁੰਦਾ।
ਹੂੰ।
ਚੰਡੀਗੜ੍ਹ ਦੇ ਮੇਅਰ ਦੇ ਉੱਤੇ ਪਿਛਲੀ ਵਾਰੀ ਇਹਨਾਂ ਦਾ ਗੱਠਜੋੜ ਸੀ, ਇਹਨਾਂ ਦੇ ਬੰਦੇ ਆਏ ਸੀ।
ਹੂੰ।
ਤੁਹਾਡਾ ਘੱਟੋ ਘੱਟ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਤਾਂ congress ਦੇ ਬਣ ਹੀ ਗਏ ਸੀ, ਭਾਵੇਂ ਇਹਨਾਂ ਦਾ ਮੇਅਰ ਹਾਰ ਗਿਆ ਸੀ, ਉਹ ਥੋੜੀ ਬਹੁਤੀ ਗੜਬੜ ਹੋ ਗਈ ਸੀ ਵਿੱਚ।
ਹੂੰ। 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 ਉਹ ਭਾਜਪਾ ਬਣਾ ਗਈ ਸੀ।
ਹਾਂ, ਐਤਕੀ ਉਹਨਾਂ ਨੇ ਜਿਹੜੀ ਹੈਗੀ ਹੈ, ਐਤਕੀ ਉਹਨਾਂ ਨੇ ਕਿਉਂ ਨਹੀਂ ਗੱਠਜੋੜ ਬਣਾਇਆ? ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਜੇ ਅਸੀਂ ਇੱਥੇ ਗੱਠਜੋੜ ਕਰਦੇ ਹਾਂ, ਕੱਲ੍ਹ ਨੂੰ ਪੰਜਾਬ 'ਚ ਇੱਕ ਦੂਜੇ ਦੇ ਖਿਲਾਫ ਲੜਾਂਗੇ, ਉਦੋਂ ਅਸੀਂ ਫਿਰ ਲੋਕਾਂ ਨੂੰ ਕੀ ਜਵਾਬ ਦੇਵਾਂਗੇ?
ਹੂੰ।
bjp ਵੀ ਇਹ ਸਵਾਲ ਉਠਾਊਗੀ, akalidal ਵੀ ਇਹ ਸਵਾਲ ਉਠਾਊਗਾ। ਇਸ ਲਈ ਮੇਰੀ ਇਹ ਸਮਝ ਹੈ ਕਿ ਇਹ ਪ੍ਰੀ ਪੋਲ ਇਲੈਕਸ਼ਨ ਨਹੀਂ ਹੁੰਦਾ, post poll pre poll adjustment ਨਹੀਂ ਹੁੰਦੀ, ਪ੍ਰੀ ਪੋਲ ਇਹਨਾਂ ਦਾ ਕੋਈ ਸਮਝੌਤਾ ਨਹੀਂ ਹੁੰਦਾ।
ਪੋਸਟ ਪੋਲ ਹੋ ਸਕਦਾ ਜੇ ਹਾਲਾਤ ਬਣੇ ਇਹ, ਜੇ ਕਿਸੇ ਨੂੰ ਬਹੁਮਤ ਨਾ ਆਇਆ।
ਹੂੰ ਮਤਲਬ ਕਿ ਕੱਲ ਨੂੰ ਜੇ ਸਰਕਾਰ ਬਣਾਉਣ ਦੇ ਲਈ ਆਪਸ ਵਿੱਚ ਗੱਠਜੋੜ ਕਰਨਾ ਪਿਆ ਤਾਂ ਫੇਰ ਕਰ ਸਕਦੇ ਆ, ਪਹਿਲਾਂ ਕੁਝ ਨਹੀਂ ਹੋ ਸਕਦਾ।
ਪਹਿਲਾਂ ਪਹਿਲਾਂ ਨਹੀਂ ਹੁੰਦਾ, ਪਹਿਲਾਂ ਉਹ ਉਹ ਪਰਿਸਥਿਤੀਆਂ ਤੇ ਨਿਰਭਰ ਹੈ, ਪਰਿਸਥਿਤੀਆਂ ਤੇ ਨਿਰਭਰ ਤਾਂ ਕੁਝ ਵੀ ਹੋ ਸਕਦਾ ਹੈ।
ਹੂੰ
ਤੁਸੀਂ ਕਦੇ ਇਸ ਗੱਲ ਨੂੰ ਸੋਚੋਗੇ ਵੀ akalidal ਦਾ ਤੇ congress ਦਾ ਸਮਝੌਤਾ ਵੀ ਹੋ ਸਕਦਾ?
ਹੂੰ ਹੂੰ
ਆਪਾਂ ਨਹੀਂ ਸੋਚ ਸਕਦੇ ਨਹੀਂ ਨਾ, ਕਿਉਂਕਿ congress ਨੇ ਜਿਹੜਾ ਆਪਰੇਸ਼ਨ ਬਲੂ ਸਟਾਰ ਕਰਵਾਇਆ।
ਹੂੰ
ਪਰ ਮੈਨੂੰ ਇੱਕ ਗੱਲ ਸਮਝਾਓ ਕਿ ਅੱਜ ਕੱਲ ਪਰਮਜੀਤ ਸਿੰਘ ਸਰਨਾ ਤਾਂ ਬਹੁਤ ਕਰੀਬ ਹੈ ਸਰਦਾਰ sukhbir singh badal ਦੇ, ਤੇ ਪਰਮਜੀਤ ਸਿੰਘ ਸਰਨਾ ਰਾਹੁਲ ਗਾਂਧੀ ਕੋਲ ਕੀ ਲੈਣ ਗਿਆ ਵੀ?
ਹੂੰ ਹੂੰ
ਆਹ ਦੋ ਦਿਨ ਪਹਿਲਾਂ ਉਹਦੀ ਰਾਹੁਲ ਗਾਂਧੀ ਨਾਲ ਮੀਟਿੰਗ ਹੋਈ ਹੈ, ਉਹ ਕਾਹਦੇ ਵਾਸਤੇ ਹੋਈ ਹੈ?
ਹੂੰ
ਕੀ ਕੱਲੀ ਉਹ ਦਿੱਲੀ ਦੀ ਉਹਦੇ ਵਾਸਤੇ ਹੋਈ ਹੈ? ਪਰਮਜੀਤ ਸਿੰਘ ਸਰਨਾ,
ਉਹਨਾਂ ਦੇ ਬ੍ਰਦਰ ਗਏ ਆ ਹਰਵਿੰਦਰ ਸਿੰਘ ਸਰਨਾ।
ਅਬ ਚਲੋ ਹਰਵਿੰਦਰ ਸਰਨਾ ਦੇ ਗਿਆ ਤਾਂ ਪਰਮਜੀਤ ਸਰਨਾ ਹੀ ਹੈ ਨਾ ਉਹ।
ਹੂੰ
ਕਈ ਵਾਰੀ ਬੰਦਾ ਆਪ, ਕਿਉਂਕਿ ਉਹ akalidal ਦਾ ਵੱਡਾ ਲੀਡਰ ਹੈ, ਇਸ ਕਰਕੇ ਆਪ ਨਾ ਜਾਵੇ, ਆਪਦੇ ਭਰਾ ਨੂੰ ਭੇਜਤਾ।
ਹੂੰ
ਉਹ ਭਾਵੇਂ ਹਰਵਿੰਦਰ ਸਰਨਾ ਜਾਵੇ, ਮੰਨਿਆ ਜਾਊਗਾ ਪਰਮਜੀਤ ਸਰਨਾ ਹੀ, ਪਰਮਜੀਤ ਸਰਨਾ ਹੀ ਹੈ ਸਾਰਾ ਕੁਝ।
ਹੂੰ ਹੂੰ
ਦੋਨਾਂ ਭਰਾਵਾਂ 'ਚ ਫਰਕ ਤਾਂ ਕੋਈ ਹੈ ਨਹੀਂ। ਤੁਹਾਨੂੰ ਪਤਾ ਇਹਨਾਂ ਦੇ ਘਰ ਦੇ ਵਿੱਚ ਇੱਕ ਤਰਾਸਦੀ ਵਾਪਰ ਗਈ ਸੀ, ਦੋਨਾਂ ਤਰ੍ਹਾਂ ਦੇ ਜਵਾਈ, ਦੋਨਾਂ ਦੋਨਾਂ ਭਰਾਵਾਂ ਦੇ ਜਵਾਈ ਆਪਸ ਵਿੱਚ ਲੜ ਪਏ ਸੀ, ਉਹਦੇ ਦੋਨੇ ਮਾਰੇ ਗਏ ਸੀ ਤੇ ਭੋਗ ਇਕੱਠਾ ਹੀ ਪਾਤਾ ਸੀ।
ਹੂੰ ਹੂੰ ਹੂੰ
ਉਹ ਤਾਂ ਅਲੱਗ-ਅਲੱਗ ਨਹੀਂ ਨਾ ਕੀਤਾ ਜਿਹੜਾ ਇਹਨਾਂ ਨੇ ਭੋਗ ਪਾਇਆ ਵੀ ਜਿਹੜਾ ਉਹ ਗੱਲ ਹੋ ਗਈ ਹੋ ਗਈ, ਆਓ ਜੀ ਆਪਾਂ ਇਕੱਠਾ ਹੀ ਭੋਗ ਪਾ ਦਈਏ। ਇਸ ਲਈ ਉਹ ਪਰਿਵਾਰ ਇੱਕ ਮੁੱਠ ਹੈ।
ਹੂੰ
ਉੱਥੇ ਭਾਵੇਂ ਹਰਵਿੰਦਰ ਸਰਨਾ ਜਾਵੇ ਚਾਹੇ ਪਰਮਜੀਤ ਜਾਵੇ, ਮੰਨਿਆ ਪਰਮਜੀਤ ਹੀ ਜਾਊਗਾ ਜੀ।
ਹੂੰ ਮਤਲਬ ਉਹਦੇ ਤੇ ਚਰਨਜੀਤ ਬਰਾੜ ਨੇ ਵੀ ਸਵਾਲ ਖੜੇ ਕੀਤੇ ਸੀ ਕਿ ਸੁਖਬੀਰ ਬਾਦਲ ਕਿਉਂ ਨਹੀਂ ਹੁਣ ਕੱਢਦੇ ਬਾਹਰ, ਉਹ ਰਾਹੁਲ ਗਾਂਧੀ ਕੋਲ ਕੀ ਲੈਣ ਗਏ ਆ? ਤੁਸੀਂ ਵੀ ਸ਼ੰਕਾ ਜ਼ਾਹਿਰ ਕਰਦੇ ਹੋ ਇਹਦੇ ਉੱਤੇ?
ਨਹੀਂ, ਮੈਨੂੰ ਖੈਰ ਮੈਂ ਚਰਨਜੀਤ ਬਰਾੜੇ ਨੂੰ ਤਾਂ ਨਹੀਂ ਸ਼ੰਕਾ ਜ਼ਾਹਰ ਕਰਦਾ। ਮੈਂ ਤਾਂ ਇਹ ਕਹਿੰਦਾ ਵੀ ਜੇ ਉਹ ਗਿਆ ਤਾਂ ਆਪਾਂ ਪਰਿਸਥਿਤੀਆਂ ਦਾ ਐਨਾਲਿਸਿਸ ਕਰਨਾ ਵੀ ਜੇ ਉਹ ਗਿਆ ਤਾਂ ਕਾਹਦੀ ਖਾਤਰ ਗਿਆ।
ਹੂੰ
ਮੇਰਾ ਤਾਂ akalidal ਨਾਲ ਕੋਈ ਤਾਲੁਕ ਨਹੀਂ ਤੇ ਨਾ ਹੀ ਮੇਰਾ ਭਾਰਤੀ ਜਨਤਾ ਪਾਰਟੀ ਨਾਲ ਕੋਈ ਤਾਲੁਕ।
ਹੂੰ ਕਿੱਧਰ ਨੂੰ ਪ੍ਰਸਥਿਤੀ ਜਾ ਸਕਦੀ ਹੈ? ਕਿ congress ਦੇ ਨਾਲ ਵੀ ਗੱਠਜੋੜ ਦੀ ਕੋਈ ਚਰਚਾ ਹੋ ਸਕਦੀ ਹੈ?
ਇਹ ਗੱਲ ਤੁਸੀਂ ਯਾਦ ਕਰੋ, ਜਦੋਂ sukhbir singh badal ਨੂੰ ਅਸਤੀਫਾ ਦੇਣਾ ਪੈ ਗਿਆ ਸੀ ਅਕਾਲ ਤਖਤ ਸਾਹਿਬ ਦੇ ਦਖਲ ਦੀ ਵਜ੍ਹਾ ਕਾਰਨ, ਉਦੋਂ akalidal ਦੀ ਕਮਾਂਡ ਸਰਦਾਰ ਬਲਵਿੰਦਰ ਸਿੰਘ ਭੂੰਦੜ ਕੋਲੇ ਸੀ।
ਹੂੰ ਹੂੰ ਜੀ।
ਤੁਸੀਂ ਆਪਣੀ ਮੈਮੋਰੀ ਤੇ ਥੋੜਾ ਦਬਾਅ ਦਿਓ, ਉਦੋਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਕਿਹਾ ਬਦਲੀਆਂ ਪਰਿਸਥਿਤੀਆਂ ਦੇ ਵਿੱਚ ਭਾਰਤੀ ਕੋਈ ਆਪਣੀ congress ਆਪਣੀ akalidal ਕਿਸੇ ਵੀ ਧਿਰ ਦੇ ਨਾਲ ਸਮਝੌਤਾ ਕਰ ਸਕਦਾ ਹੈ।
ਹੂੰ ਹੂੰ
ਇਹ ਗੱਲ ਉਹਨਾਂ ਨੇ ਕਹੀ ਸੀ। ਜੇ ਆਪਾਂ ਇਹ ਦੇਖੀਏ ਕਿ ਪੰਜਾਬ ਦੀ ਸਥਿਤੀ ਦੇਖੀਏ, ਪੰਜਾਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦੀ ਵਜ੍ਹਾ ਕਾਰਨ ਨਫ਼ਰਤ ਸੀ congress ਪਾਰਟੀ ਪ੍ਰਤੀ।
ਹੂੰ
ਉੱਨੀ ਸੌ ਉਨਾਨਵੇਂ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜਿਹੜੇ ਹੈਗੇ ਆ ਤੇਰਾਂ ਚੋਂ ਗਿਆਰਾਂ ਜਿੱਤ ਗਏ ਸੀ ਸਿਮਰਜੀਤ ਸਿੰਘ ਮਾਨ ਤੇ ਉਹਨਾਂ ਦੇ ਹਮਾਇਤੀ, ਸਿਮਰਜੀਤ ਸਿੰਘ ਮਾਨ ਤੇ ਉਹਨਾਂ ਦੇ ਹਮਾਇਤੀ ਦੋ ਕਾਂਗਰਸੀ ਜਿੱਤੇ ਸੀਗੇ।
ਹੂੰ ਸਿਮਰਜੀਤ ਸਿੰਘ ਮਾਨ। ਹੂੰ ਹਮਾਇਤੀ ਸੀ। ਹੂੰ ਬਿਲਕੁਲ।
akalidal ਤਾਂ ਕੋਈ ਵੀ ਨਹੀਂ ਜਿੱਤਿਆ ਸੀ। ਉਹ ਤੋਂ ਬਾਅਦ ਬਾਨਵੇਂ ਦੇ ਵਿੱਚ ਚੋਣ ਹੁੰਦੀ ਹੈ।
ਹੂੰ
ਬਾਨਵੇਂ ਵਾਲੀ ਚੋਣ ਨੂੰ ਅਸੀਂ ਕਹਾਂਗੇ ਧੱਕੇ ਵਾਲੀ ਚੋਣ।
ਹੂੰ
akalidal ਦਾ ਬਾਈਕਾਟ ਸੀ, ਇੱਕ ਪਰਸੈਂਟ ਵੋਟਾਂ ਪਈਆਂ ਸੀ, ਤੇਰਾਂ ਚੌਦਾਂ ਪਰਸੈਂਟ ਨਾਲ ਉਹਦੀ ਸਰਕਾਰ ਬਣ ਗਈ ਬੇਅੰਤ ਸਿੰਘ ਦੀ।
ਹੂੰ
ਲੇਕਿਨ ਜਿਹੜੀ ਅਸਲੀ ਸਰਕਾਰਾਂ ਵੋਟਾਂ ਪੈ ਕੇ ਬਣੀਆਂ, ਜਿੱਥੇ ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟਾਂ ਪਾਈਆਂ, ਉਹ ਪਾਈਆਂ ਦੋ ਹਜ਼ਾਰ ਦੋ ਦੇ ਵਿੱਚ ਤੇ ਦੋ ਹਜ਼ਾਰ ਸਤਾਰਾਂ 'ਚ।
ਹੂੰ
ਉਦੋਂ congress ਪਾਰਟੀ ਦੀਆਂ ਸਰਕਾਰਾਂ ਬਣੀਆਂ।
ਹੂੰ
ਜੇ ਪੰਜਾਬ ਦੇ ਵਿੱਚ congress ਪਾਰਟੀ ਦੀਆਂ ਸਰਕਾਰਾਂ ਬਣ ਸਕਦੀਆਂ ਤਾਂ ਬਦਲੀਆਂ ਪਰਿਸਥਿਤੀਆਂ ਦੇ ਵਿੱਚ akalidal ਤੇ congress ਦਾ ਸਮਝੌਤਾ ਕਿਉਂ ਨਹੀਂ ਹੋ ਸਕਦਾ?
ਹੂੰ
ਹੋ ਹੀ ਸਕਦਾ।
ਹੂੰ ਸਰਨਾ ਸਾਹਿਬ ਨੇ ਤਾਂ ਇਹ ਬਿਆਨ ਆ ਨਾ ਜਿਹੜੇ ਬੜੇ ਉਲਝਣ ਤਾਣੀਆਂ 'ਚ ਪਾਉਂਦੇ ਆ ਜੀ ਲੋਕਾਂ ਨੂੰ। ਜਿਵੇਂ ਪਰਮਜੀਤ ਸਿੰਘ ਸਰਨਾ ਨੇ ਬਿਆਨ ਦਿੱਤਾ ਸੀ, ਕਹਿੰਦੇ ਅੰਮ੍ਰਿਤਪਾਲ ਦੇ ਨਾਲ ਵੀ ਸਮਝੌਤਾ ਹੋ ਸਕਦਾ ਹੈਗਾ।
ਉਹ ਸਾਡਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਵੀ ਸਮਝੌਤਾ ਹੋ ਸਕਦਾ, ਪੰਥਕ ਧਿਰ ਨਾਲ ਕਿਸੇ ਨਾਲ ਵੀ ਸਮਝੌਤਾ ਕਰਨਾ ਪਿਆ ਕਰ ਸਕਦੇ ਹਾਂ ਅਸੀਂ, ਜੇ ਪੰਜਾਬ ਨੂੰ ਬਚਾਉਣ ਦੀ ਗੱਲ ਆ। ਇਹੀ ਬਿਆਨ ਸਿਮਰਨਜੀਤ ਸਿੰਘ ਮਾਨ ਵੀ ਦਿੰਦੇ, ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਸੀ।
ਸਿਮਰਨਜੀਤ ਸਿੰਘ ਮਾਨ ਹੋ ਰਿਹਾ ਵੀ ਓਪਨ ਕਹਿ ਗਏ ਆ, ਲੇਕਿਨ ਸਮਝੌਤਾ ਜਿਹੜਾ ਹੈਗਾ ਜੇ ਮੁੜ ਸੁਰਜੀਤੀ akalidal ਨਾਲ ਜਾਂ ਪੁਨਰ ਸੁਰਜੀਤੀ akalidal ਨਾਲ ਹੋਣਾ ਤਾਂ ਉਹ ਮਾਈਨਸ ਹਰਪ੍ਰੀਤ ਸਿੰਘ ਹੋਊਗਾ।
ਹੂੰ ਹੂੰ
ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕਿਸੇ ਵੀ ਕੀਮਤ ਤੇ ਸੁਖਬੀਰ ਸਮਝੌਤਾ ਨਹੀਂ ਕਰੂਗਾ।
ਹੂੰ ਉਹ ਵੀ ਨਹੀਂ ਕਰਨਾ ਚਾਹੁੰਦੇ, ਉਹ ਵੀ ਕਹਿੰਦੇ ਜੀ ਅਸੀਂ ਸੁਖਬੀਰ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦੇ।
ਹਾਂ ਹਾਂ ਫਿਰ ਨਹੀਂ ਕਰਦੇ। ਫਿਰ ਤੁਸੀਂ ਫਿਰ ਤੁਸੀਂ ਇਹ ਦੇਖੋ ਕਿ ਅਗਸਤ ਮਹੀਨੇ ਦਾ ਬਣਿਆ ਹੋਇਆ ਹੈ ਪੁਨਰ ਸੁਰਜੀਤੀ akalidal ਗਾਂਹ ਕਿੰਨਾ ਕੁ ਵੱਧ ਗਿਆ, ਉਹ ਖੜੋਤਾ ਤਾਂ ਉੱਥੇ ਹੀ ਹੈ ਨਾ।
ਹੂੰ ਹੂੰ ਹੂੰ
ਹੁਣ ਜੇ ਇੱਕ bikram majithia ਕਹਿੰਦਾ ਮੈਂ ਨੰਗੇ ਪੈਰੀਂ ਜਾਊਂ ਉਹਨਾਂ ਦੇ ਘਰਾਂ ਦੇ ਵਿੱਚ, ਤੇ ਆਪਣਾ ਚੰਦੂ ਮਾਜਰਾ ਸਾਹਿਬ ਕਹਿੰਦੇ ਆਪਾਂ ਜੱਫੀ ਪਾਉਣ ਨੂੰ ਤਿਆਰ ਬੈਠੇ ਹਾਂ, ਆਜੋ ਜੱਫੀ ਪਾ ਲਾਂਗੇ।
ਹੂੰ ਹੂੰ
ਹਾਲਾਤ ਤਾਂ ਤੁਸੀਂ ਦੇਖੋ ਕਿੰਨੀ ਤੇਜ਼ੀ ਨਾਲ ਕਿਵੇਂ ਬਦਲ ਰਹੇ ਹੈ।
ਹੂੰ
ਜਿਹੜੇ ਬੰਦੇ ਕਹਿੰਦੇ ਸੀ ਵੀ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਅਸੀਂ ਬਾਦਲ ਕਹਿੰਦਾ ਰਲ ਜਾਈਏ,
ਵਡਾਲਾ ਸਾਹਿਬ ਨੇ ਵੀ ਸਵਾਗਤ ਕੀਤਾ, ਉਹਨਾਂ ਨੇ ਵੀ ਇੱਕ ਚੈਨਲ ਦੇ ਉੱਤੇ ਮੈਂ ਸੁਣ ਰਿਹਾ ਸੀਗਾ, ਉਹ ਕਹਿੰਦੇ ਜੀ ਅਸੀਂ ਸਵਾਗਤ ਕਰਦੇ ਹਾਂ, ਜੇ ਕੋਈ ਆਊਗਾ ਲੈਣ ਵਾਸਤੇ ਤਾਂ ਅਸੀਂ ਜਾਵਾਂਗੇ।
ਹਾਂ ਫਿਰ ਫਿਰ ਇਹ ਇਹੀ ਹੈ ਨਾ, ਫਿਰ ਉਹਨਾਂ ਵਿੱਚ ਰਹਿ ਜੇ ਕੱਲਾ ਕੱਲਾ ਕਰਕੇ ਸਾਰੇ ਹੀ ਚਲੇ ਗਏ ਤਾਂ ਫਿਰ ਪੁਨਰ ਸੁਰਜੀਤੀ akalidal ਰਹਿ ਜਾਊਗਾ ਜਾਂ ਸਰਪ੍ਰਸਤ ਰਹਿ ਜਾਣਗੇ।
ਢਿੱਲੋਂ ਸਾਹਿਬ, ਇਹ ਵੀ ਇੱਥੋਂ ਆਸ ਕਰਾਈ ਲਗਾਈ ਜਾ ਸਕਦੀ ਹੈ ਕਿ ਜਿਹੜੇ ਅੱਡ ਹੋਏ ਸੀਗੇ, ਬਾਗੀ ਹੋਏ ਸੀਗੇ, ਅੱਜ ਕਿਤੇ ਨਾ ਕਿਤੇ ਯਾਦ ਆ ਰਹੀ ਹੈ ਘਰ ਦੀ ਕਿ ਯਾਰ ਕਿਸੇ ਤਰੀਕੇ ਸਾਨੂੰ ਮੋੜ ਕੇ ਲੈ ਜਾਓ।
ਨਹੀਂ, ਜਿਹੜਾ akalidal ਦੀ ਹਿਸਟਰੀ ਦੇ ਉੱਤੇ ਜੇ ਨਿਗਾਹ ਮਾਰੀਏ ਤਾਂ ਮੇਰੇ ਖਿਆਲ ਮੁਤਾਬਕ ਜਿਹੜੀ ਦੋ ਹਜ਼ਾਰ ਦੋ ਦੀ ਇਲੈਕਸ਼ਨ ਹੈ, ਜੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਅਗਵਾਈ ਦੇ ਵਿੱਚ ਸਰਬ ਹਿੰਦ akalidal ਨਾ ਬਣਿਆ ਹੁੰਦਾ ਤੇ ਉਹਨਾਂ ਨੇ ਚੋਣ ਨਾ ਲੜੀ ਹੁੰਦੀ ਤਾਂ ਕਦੇ ਵੀ congress ਦੀ ਸਰਕਾਰ ਨਹੀਂ ਬਣਦੀ ਸੀ,
ਹੂੰ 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 ਅੱਛਾ,
ਫਿਰ ਬਣ ਜਾਣੀ ਸੀ akalidal ਦੀ ਸਰਕਾਰ।
ਹੂੰ
ਜਥੇਦਾਰ ਟੌਹੜਾ ਦੇ ਉਮੀਦਵਾਰ ਉਨੀਆਂ ਕੁ ਵੋਟਾਂ ਲੈ ਗਏ ਸੀ ਜਿਨ੍ਹਾਂ ਦੇ ਨਾਲ akalidal ਦੀਆਂ ਸੰਭਾਵਨਾਵਾਂ ਖਤਮ ਹੋਈਆਂ।
ਹੂੰ ਹੂੰ
ਲੇਕਿਨ ਬਾਅਦ ਦੇ ਵਿੱਚ ਜਦੋਂ ਸੁਖਬੀਰ ਤੇ parkash singh badal ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਉਦੋਂ ਜਿਹੜੇ ਹੈਗੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਅਹਿਸਾਸ ਹੋਇਆ ਕਿ ਹੁਣ akalidal ਦਾ ਨੁਕਸਾਨ ਹੋ ਸਕਦਾ ਹੈ।
ਹੂੰ ਹੂੰ ਉਹਨਾਂ ਨੇ ਭੰਗ ਕਰਤਾ ਸੀ, ਵਾਪਸ ਆ ਗਏ ਸੀ ਉਹ।
ਉਹਨਾਂ ਉਹਨਾਂ ਨੇ ਭੰਗ ਕਰਤਾ ਸੀ, ਉਹ ਦੁਬਾਰਾ ਫੇਰ ਆ ਗਏ ਸੀ। ਉਹ ਜੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰੀ ਜਿਹੜੇ ਐਡੇ ਮਤਲਬ ਆਪਾਂ ਕਹਿ ਸਕਦੇ ਹਾਂ ਬਹੁਤ ਬਹੁਤ ਸਮਝਦਾਰ ਬੰਦੇ ਸੀ, ਉਹ ਵਾਪਸ ਆ ਸਕਦੇ ਹੈ, ਤਾਂ ਉਹਨਾਂ ਨੂੰ ਆਪਾਂ ਮੌਕਾ ਪ੍ਰਸਤ ਨਹੀਂ ਨਾ ਕਹਿ ਸਕਦੇ।
ਹੂੰ ਬਹੁਤ ਸਮਝਦਾਰ, ਪੜ੍ਹੇ ਲਿਖੇ ਸਮਝ। ਹੂੰ ਬਿਲਕੁਲ ਜੀ।
ਉਹ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਹਾਲਾਤਾਂ ਦੇ ਮਤਲਬ ਰੁਝਾਨ ਨੂੰ ਦੇਖਦੇ ਹਾਂ ਕਿ ਹਾਲਾਤ ਕੀ ਡਿਮਾਂਡ ਕਰਦੇ ਆ।
ਹੂੰ ਹੂੰ ਤੁਹਾਡੀ ਇਹ ਉਦਾਹਰਨ ਮੈਨੂੰ ਲੱਗਦਾ ਸ਼ਾਇਦ ਇਹ ਕੱਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਜੇ
ਉਦੋਂ ਉਹਨਾਂ ਨੇ ਕਿਹਾ ਵੀ ਨਹੀਂ ਆਓ ਹੁਣ ਇੱਕ ਮੁੱਠ ਹੋ ਜਾਈਏ। ਨਹੀਂ, ਗਿਆਨੀ ਹਰਪ੍ਰੀਤ ਸਿੰਘ ਦਾ ਤੇ ਜਿਹੜਾ sukhbir singh badal ਦਾ ਮਾਮਲਾ ਨਾ, ਉਹ ਅਸਲ ਦੇ ਵਿੱਚ ਨਿੱਜੀ ਹੈ,
ਹੂੰ ਹੂੰ ਮਤਲਬ ਇਹ ਸਿਆਸੀ ਨਹੀਂ ਰਹਿ ਗਿਆ।
ਨਹੀਂ ਸਿਆਸੀ ਨਹੀਂ ਰਹੇਗਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਹੈਗੀ ਜਿਹੜੀ ਆਪਾਂ ਕਹਾਂਗੇ ਧਾਰਮਿਕ ਪੈਦਾਇਸ਼ ਕਿੱਥੋਂ ਹੋਈ ਹੈ, ਉਹਨਾਂ ਦੀ ਡਿਵੈਲਪਮੈਂਟ ਕਿੱਥੋਂ ਹੋਈ ਹੈ, ਉਹ ਉੱਥੋਂ ਹੋਈ ਹੈ।
ਹੂੰ ਹੂੰ
ਇਸ ਕਰਕੇ ਜਿਸ ਬੰਦੇ ਦੇ ਨਾਲ ਤੁਹਾਡੀ ਬਹੁਤ ਜ਼ਿਆਦਾ ਨੇੜਤਾ ਹੋਵੇ, ਜਦੋਂ ਤੁਹਾਡਾ ਵਿਗਾੜ ਪੈ ਜਾਂਦਾ ਫਿਰ ਉਹਦੇ ਨਾਲ ਤੁਹਾਡੀ ਨੇੜਤਾ ਨਹੀਂ ਹੁੰਦੀ।
ਹੂੰ ਹੂੰ
ਉਹ ਤਾਂ ਹੁਣ ਜਿਸ ਢੰਗ ਦਾ ਜਿਵੇਂ ਹੁਣ ਭਗੌੜਾ ਦਲ, ਉਹ ਚੁੱਲ੍ਹਾ ਦਲ, ਹਾਲਤ ਤਾਂ ਇੱਥੋਂ ਤੱਕ ਹੋਈ ਪਈ ਹੈ।
ਹੂੰ ਹੂੰ ਹੂੰ
ਬਾਕੀਆਂ ਨੂੰ ਨਾ ਭਗੌੜੇ ਦਲ ਨਾਲ ਹੈ ਕੁਛ, ਨਾ ਚੁੱਲ੍ਹੇ ਦਲ ਨਾਲ ਹੈ, ਉਹ ਇਕੱਲੇ ਦੋ ਬੰਦੇ ਹੀ ਬੋਲਦੇ ਹੈ।
ਹੂੰ ਹੂੰ
ਜਾਂ ਤਾਂ I T cell ਇਹਨਾਂ ਦਾ ਬੋਲਦਾ ਹੈ akalidal ਵਾਲਾ, ਉਹ ਵੀ ਜਿਹੜਾ ਹੈਗਾ ਉਹ ਤਾਂ ਹੁਣ ਜੇ ਆਪਾਂ ਦੇਖੀਏ ਨਫ਼ਰਤ ਕਿੰਨੀ ਹੈ।
ਹੂੰ।
ਉਹ ਕਹਿੰਦਾ ਭਗੌੜਾ ਦਲ ਦਾ ਪ੍ਰਧਾਨ ਹੈ, ਮੈਂ ਨਹੀਂ ਉਹਦੇ ਨਾਲ ਗੱਲ ਕਰਨੀ, ਤੇ ਉਹ ਉਹਨਾਂ ਦਾ ਅੱਧਾ ਨਾਂ ਲੈਂਦੇ, ਗਿਆਨੀ ਹਰਪ੍ਰੀਤ ਸਿੰਘ ਤਾਂ ਕਹਿੰਦੇ ਨਹੀਂ, ਉਹ ਤਾਂ ਛੋਟਾ ਨਾਂ ਲੈਂਦੇ ਉਹਨਾਂ ਦਾ ਜਿਹੜਾ ਬਚਪਨ ਦਾ ਨਾਂ ਹੁੰਦਾ ਸੀ।
ਹੂੰ। ਹੂੰ।
ਇਸ ਕਰਕੇ ਉਹ ਉਹ ਕੁੜੱਤਣ ਵਾਲੀ ਹੈ, ਉੱਥੇ ਨਹੀਂ ਗੱਲ ਬਣਨੀ।
ਇਹਦੇ ਵਿਚਾਲੇ ਜਿਹੜੀ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਆ, ਉਹ ਕਿੱਥੇ ਸਟੈਂਡ ਕਰੂਗੀ?
ਉਹ ਇਸ ਗੱਲ ਤੇ ਨਿਰਭਰ ਹੈ ਕਿ ਅੰਮ੍ਰਿਤਪਾਲ ਸਿੰਘ ਹੋਰੀ ਬਾਹਰ ਆਉਂਦੇ ਆ, ਕਿਹੜੇ ਵੇਲੇ ਆਉਂਦੇ ਆ, ਕਿੰਨਾ ਪ੍ਰਸਥਿਤੀਆਂ 'ਚ ਆਉਂਦੇ ਆ, ਕਿਉਂਕਿ ਹੁਣ ਅੰਮ੍ਰਿਤਪਾਲ ਸਿੰਘ ਹੁਣੀ ਆਪ ਤਾਂ ਹੈ ਨਹੀਂ ਗੇ।
ਹੂੰ।
ਇਹ ਗੱਲ ਠੀਕ ਹੈ ਕਿ ਉਹ ਉਸ ਵੇਲੇ ਜਿਹੜਾ ਉਭਾਰ ਸੀ punjab ਦਾ, ਜਿੰਨਾ ਕਿ ਮੇਰਾ ਮਤਲਬ ਤਜਰਬਾ ਹੈ ਜ਼ਿੰਦਗੀ ਦਾ, ਉਹ ਹੈ ਕਿ ਇੱਕ ਵਾਰੀ ਜਿਹੜਾ ਹੈਗਾ ਉਭਾਰ ਬੜਾ ਹੁੰਦਾ ਹੈ, ਪਰ ਉਹ ਫਿਰ ਬਾਅਦ ਦੇ ਵਿੱਚ ਛੇਤੀ ਕਿਤੇ ਲੈ ਜਾਂਦਾ ਹੈ।
ਹੂੰ।
ਉੱਨੀ ਸੌ ਉਣਾਨਵੇਂ ਦੀ ਮੈਂ ਤੁਹਾਨੂੰ ਮਿਸਾਲ ਦਿੱਤੀ ਹੈ ਵੀ ਮਾਨ ਸਾਹਿਬ ਦੀ ਮਾਨ ਸਾਹਿਬ ਵੀ ਜੇਲ੍ਹ 'ਚ ਬੈਠੇ ਸੀ, ਬਹੁਤ ਸਾਰੇ ਲੋਕ ਜੇਲ੍ਹਾਂ 'ਚ ਬੈਠੇ ਸੀ, ਉਹ ਜਿੱਤ ਗਏ ਸੀ।
ਹੂੰ। ਜੀ।
ਪਰ ਬਾਅਦ ਦੇ ਵਿੱਚ ਉਹ akalidal ਦੀ ਹਾਲਤ ਕੀ ਹੋ ਗਿਆ ਤੁਹਾਡੀ, ਤੁਸੀਂ ਇਹ ਦੇਖੋ ਵੀ ਬਾਨਵੇਂ ਦੇ ਵਿੱਚ ਬਾਈਕਾਟ ਕਰ ਬੈਠੇ ਤੇ ਸਤਾਨਵੇਂ ਨੂੰ ਕੀ ਹੋ ਗਿਆ ਰਹਿ ਗਿਆ ਸੀ।
ਹੂੰ। ਹੂੰ।
ਇਸ ਕਰਕੇ ਮਤਲਬ ਜਿਹੜੀ ਜਿਹੜੀ ਆਪਾਂ ਕਹਾਂਗੇ ਨਾ, ਜਿਹੜਾ ਰਵਾਇਤੀ akalidal, akalidal ਇੱਕੋ ਹੀ ਰਹਿੰਦਾ ਹੁੰਦਾ ਹੈ, ਟੁੱਟ ਭੱਜ ਹੁੰਦੀ ਰਹਿੰਦੀ ਹੈ, ਫਿਰ ਕੱਟ ਇੱਕ ਮੁੱਠ ਹੋ ਜਾਂਦੇ ਹੈ, ਇੱਕ ਦੋ ਸਪਲਿੰਟਰ ਗਰੁੱਪ ਹੁੰਦੇ ਉਹ ਅਲੱਗ ਹੈ।
ਹੂੰ। ਹੂੰ। ਹੂੰ।
ਇਹ ਜਿਹੜਾ ਆਪਾਂ ਕਹਾਂਗੇ ਅੰਮ੍ਰਿਤਪਾਲ ਸਿੰਘ ਹੋਰਾਂ ਵਾਲਾ ਫਨੋਮਨਾ ਉਹ ਹੋਰ ਹੈ।
ਹੂੰ।
ਉਹ ਜਿਸ ਢੰਗ ਦੇ ਨਾਲ ਅੰਮ੍ਰਿਤਪਾਲ ਸਿੰਘ ਹੋਣੀ ਆਏ ਤੇ ਜਿਵੇਂ ਉਹਨਾਂ ਦੇ ਉੱਤੇ ਐਨ ਐਸ ਏ ਲਾਇਆ ਗਿਆ, ਐਨ ਐਸ ਏ ਲਾ ਕੇ ਉਹਨਾਂ ਨੂੰ ਸਟੇਟ ਤੋਂ ਬਾਹਰ ਭੇਜਿਆ ਗਿਆ।
ਹੂੰ।
ਮੇਰਾ ਖਿਆਲ ਜੇ ਸਟੇਟ ਤੋਂ ਬਾਹਰ ਨਾ ਭੇਜਦੇ ਸ਼ਾਇਦ ਉਹ ਹਾਲਾਤ ਵੀ ਨਾ ਬਣਦੇ।
ਹੂੰ।
ਜਿਵੇਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਹੈ, ਜਿਵੇਂ ਲਗਾਤਾਰ ਉਹਨਾਂ ਦੀ ਮਤਲਬ ਜਿਹੜੀ ਹੈ ਨਜ਼ਰਬੰਦੀ ਵਧਾਈ ਜਾ ਰਹੀ ਹੈ, ਐਨ ਐਸ ਏ ਨੂੰ ਵਾਰ-ਵਾਰ ਲਾਇਆ ਜਾ ਰਿਹਾ ਹੈ,
ਹੂੰ। ਸੰਸਦ 'ਚ ਪੇਸ਼ ਨਹੀਂ ਹੋਣ ਦਿੱਤਾ ਜਾ ਰਿਹਾ, ਪਟੀਸ਼ਨਾਂ ਖਾਰਜ ਹੋ ਰਹੀਆਂ ਨੇ।
ਹਾਂ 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 ਇਹ ਇਹ ਇਹਦੇ ਕਾਰਨ ਵੀ ਕਾਹਦੀ ਇਹ ਕਿਉਂ ਕੀਤਾ ਜਾ ਰਿਹਾ, ਇਹ ਸਾਰੀ ਐਕਸਰਸਾਈਜ਼ ਕਾਹਦੇ ਵਾਸਤੇ ਕੀਤੀ ਜਾ ਰਹੀ ਹੈ?
ਹੂੰ।
ਇਹ ਹੁਣ ਸਟੇਟ ਗਵਰਨਮੈਂਟ ਕਰਦੀ ਹੈ, ਸੈਂਟਰ ਕਰਦੀ ਹੈ। ਹੁਣ ਇੱਥੇ ਜੇ ਆਪਾਂ ਦੇਖੀਏ ਤਾਂ ਮੈਨੂੰ ਇਹ ਲੱਗਦੀ ਹੈ ਵੀ ਆਮ ਆਦਮੀ ਪਾਰਟੀ 'ਚ ਵੀ ਟੁੱਟ ਫੁੱਟ ਹੋ ਸਕਦੀ ਹੈ। ਜਿਵੇਂ ਇੱਕ ਸੈਕਸ਼ਨ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਹਦਾਇਤਾਂ ਦਿੱਲੀ ਤੋਂ ਲੈ ਰਿਹਾ, ਦੂਜਾ ਜਿਹੜਾ ਹੈਗਾ ਉਹ ਇਲਜ਼ਾਮ ਲੱਗਦੇ ਵੀ ਅਮਿਤ ਸ਼ਾਹ ਹੋਰਾਂ ਤੋਂ ਲੈ ਰਿਹਾ।
ਹੂੰ। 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 ਇਹ ਵੀ ਨਾਲ ਚਰਚਾ ਹੈਗੀ ਹੈ ਜੀ, ਕਹਿੰਦੇ ਅਕਾਲੀਆਂ ਦਾ ਜੇ ਗੱਠਜੋੜ ਨਹੀਂ ਹੁੰਦਾ ਤੇ congress ਕਾਟੋ ਕਲੇਸ਼ 'ਚ ਰਹਿੰਦੀ ਹੈ ਫਸੀ ਹੋਈ, ਤੇ ਆ ਆਮ ਆਦਮੀ ਪਾਰਟੀ ਰਿਪੀਟ ਮਾਰ ਸਕਦੀ ਹੈ punjab ਦੇ ਅੰਦਰ, ਮੁੱਖ ਮੰਤਰੀ ਦੁਬਾਰੇ ਸਰਦਾਰ bhagwant maan ਬਣ ਸਕਦੇ ਆ।
ਸਮੇਂ ਤੋਂ ਪਹਿਲਾਂ ਦੀ ਗੱਲ ਹੈ, ਮੈਂ ਇਹਦੇ ਨਾਲ ਸਹਿਮਤ ਨਹੀਂ।
ਨਹੀਂ, ਵੈਸੇ ਇਹਦਾ ਕੋਈ ਕੋਈ ਅੰਦਾਜ਼ਾ ਤਾਂ ਲਾਇਆ ਜਾ ਸਕਦਾ ਸਰ।
Punjab ਦੇ ਵਿੱਚ ਜਦੋਂ ਵੋਟ ਪੈਂਦੀ ਹੈ ਨਾ, ਉਹ ਪੋਜ਼ਿਟਿਵ ਨਹੀਂ ਪੈਂਦੀ, ਉਹ ਕਦੇ ਕਿਸੇ ਪਾਰਟੀ ਨੂੰ ਚੰਗਾ ਕਰਕੇ ਨਹੀਂ ਪੈਂਦੀ, ਉਹ ਨੈਗੇਟਿਵ ਵੋਟ ਪੈਂਦੀ ਹੈ ਕਿ ਇਹਦੇ ਰਗੜੇ ਕੱਢਣੇ।
ਹੂੰ। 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 ਹੂੰ।
ਜਦੋਂ ਪੰਜਾਬੀ ਰਗੜੇ ਕੱਢਣ ਤੇ ਆ ਜਾਣ ਨਾ, ਫਿਰ ਹਨੇਰੀ ਨੂੰ ਉਡਾ ਕੇ ਲੈ ਜਾਂਦੇ।
ਹੂੰ।
ਇਸ ਕਰਕੇ ਜੇ ਆਪਾਂ ਕਹਾਂਗੇ ਕਿ ਦੋ ਹਜ਼ਾਰ ਬਾਈ ਚ ਨਾ ਸਰਕਾਰ ਬਣ ਗਈ ਇਹਨਾਂ ਦੀ, ਆ ਸੌਰੀ ਦੋ ਹਜ਼ਾਰ ਸਤਾਰਾਂ ਚ ਦੋ ਹਜ਼ਾਰ ਸਤਾਰਾਂ ਚ ਵੀ ਆ ਗਏ ਸੀ, ਸਾਰਾ ਕੁਝ ਆ ਗਿਆ ਸੀ, ਲੇਕਿਨ ਇੱਕੋ ਚੀਜ਼ ਲੈ ਬੈਠੀ ਸੀ, ਉਹ ਸੀ ਜਿਹੜੀ ਮੋਗਾ ਜ਼ਿਲ੍ਹੇ ਦੀ ਇੱਕ ਕੋਠੀ ਦੇ ਵਿੱਚ ਰਹੇ ਸੀ ਕੇਜਰੀਵਾਲ ਸਾਹਿਬ ਜਾ ਕੇ, ਉੱਥੋਂ ਆ ਗਿਆ ਵੀ ਇਹ ਤਾਂ ਜੀ ਰੈਡੀਕਲ ਧਿਰਾਂ ਦੇ ਨਾਲ ਜਾਣ ਲੱਗੇ।
ਹੂੰ। ਸਤਾਰਾਂ। ਹੂੰ। ਹੂੰ। ਬਿਲਕੁਲ। ਹੂੰ। ਹੂੰ। ਹੂੰ।
ਚੌਵੀ ਘੰਟੇ ਪਹਿਲਾਂ punjab ਦੀ ਫਿਜ਼ਾ ਤਬਦੀਲ ਹੋ ਗਈ ਸੀ।
ਹੂੰ।
ਇਸ ਕਰਕੇ punjab ਦੇ ਵਿੱਚ ਕੀ ਹੋ ਜੇ, ਇਹ ਤਾਂ ਅਮਿਤ ਸ਼ਾਹ ਨੇ ਵੀ ਕਹਿ ਦਿੱਤਾ ਨਾ, ਦੇਸ਼ ਦਾ ਗ੍ਰਹਿ ਮੰਤਰੀ ਹੈ, ਵੀ punjab ਬਾਰੇ ਤਾਂ ਮਤਲਬ ਭਗਵਾਨ ਵਿਸ਼ਨੂੰ ਵੀ ਨਹੀਂ ਜਾਣਦਾ ਵੀ ਕੀ ਹੋ ਜੇ।
ਹੂੰ। ਹੂੰ। ਹੂੰ।
ਮੈਂ ਇਸ ਕਰਕੇ ਜੇ ਆਪਾਂ ਕਹਿ ਦਈਏ ਜੀ ਉਹ ਵੀ ਨਹੀਂ ਤਾਂ ਉਹ ਵੀ ਨਹੀਂ ਜੀ, ਉਹ ਵੀ, ਆਮ ਆਦਮੀ ਪਾਰਟੀ ਤਾਂ ਪਾਰਟੀ ਅਜੇ ਤੱਕ ਵੀ ਨਹੀਂ ਬਣੀ, ਸਰਕਾਰ ਬਣ ਗਈ ਹੈ।
ਹੂੰ। ਹੂੰ।
ਪਰ ਨਾਲ ਇਹ ਵੀ ਜੀ ਪਰਫੈਕਸ਼ਨ ਹੁੰਦੀ ਹੈ, ਕਹਿੰਦੇ ਸਰਕਾਰਾਂ ਕੋਲੇ ਬਹੁਤ ਕੁਝ ਹੁੰਦਾ ਦੇਣ ਨੂੰ। ਜੇ ਅਖੀਰਲੇ ਸਮੇਂ 'ਚ ਬੁੜੀਆਂ ਦੇ ਖਾਤਿਆਂ ਦੇ ਵਿੱਚ ਦਸ ਦਸ ਹਜ਼ਾਰ ਰੁਪਇਆ ਇਕੱਠਾ ਪਾਰਟੀ ਨੇ ਸਿੱਟਤਾ ਤੇ ਕਹਿੰਦੇ ਵੋਟ ਬੈਂਕ ਹਿੱਲ ਸਕਦਾ ਗਾ।
ਪੰਜਾਬ ਦੀਆਂ ਬੀਬੀਆਂ ਜਿਹੜੀਆਂ ਨਾ, ਪੰਜਾਬ ਦੀਆਂ ਬੀਬੀਆਂ ਤੇ ਪੰਜਾਬ ਦਾ ਦਲਿਤ ਭਾਈਚਾਰਾ, ਉਹ ਬਿਹਾਰ ਨਾਲ ਨਹੀਂ ਉਹਨੂੰ ਕੰਪੇਅਰ ਕਰ ਸਕਦੇ ਆਪਾਂ।
ਹੂੰ ਹੂੰ
ਪੰਜਾਬ ਦੇ ਵਿੱਚ ਜਿਹੜਾ ਜੋ ਕੁਝ ਹੁੰਦਾ ਪੰਜਾਬ ਦੇ ਵਿੱਚ, ਜੇ ਪੰਜਾਬ ਦੇ ਆਪਾਂ ਗਰੀਬਾਂ ਦੀ ਗੱਲ ਕਰੀਏ, ਦਲਿਤ ਭਾਈਚਾਰੇ ਦੀ ਗੱਲ ਕਰ ਲਈਏ, ਇੱਥੇ ਸਿੱਖ ਗੁਰੂ ਸਾਹਿਬਾਨ ਦਾ ਅਸਰ ਹੈ। ਉਹਨਾਂ ਦੇ ਪ੍ਰਤੀ ਜਿਹੜੀ ਸਾਡੀ ਕੋਈ ਪਿੱਟ ਵਾਲੀ ਤੇ ਨਫ਼ਰਤ ਵਾਲੀ ਕਹਾਣੀ ਨਹੀਂ ਹੈ, ਜਿਨ੍ਹਾਂ ਨੂੰ ਅਸੀਂ ਸੋ ਕਾਲਡ ਅਪਰ ਕਾਸਟਾਂ ਕਹਿ ਦਿੰਦੇ ਹਾਂ।
ਹੂੰ
ਉਹ ਤਾਏ ਚਾਚੇ ਉਹ ਜਿਵੇਂ ਵਿਆਹਾਂ 'ਚ ਰਲਦੇ ਮਿਲਦੇ ਆਪਾਂ ਸਾਰੇ ਰਹਿੰਦੇ, ਆਉਂਦੇ ਜਾਂਦੇ ਨੇ।
ਆਉਂਦੇ ਜਾਂਦੇ ਆ ਅਸੀਂ। ਹੂੰ
ਦੂਜੀ ਗੱਲ ਹੈ ਕਿ ਪੰਜਾਬ ਦੇ ਵਿੱਚ ਭੁੱਖਮਰੀ ਨਾਲ ਬੰਦਾ ਨਹੀਂ ਮਰ ਸਕਦਾ।
ਹੂੰ
ਤੁਹਾਨੂੰ ਤੁਸੀਂ ਕਿਤੇ ਹੀ ਫਿਰਦੇ ਹੋ, ਤੁਸੀਂ ਕਿੰਨੇ ਭੁੱਖੇ ਤੇ ਆਏ ਹੋ, ਕੱਖ ਵੀ ਹੋ ਜਾਏ, ਤੁਹਾਨੂੰ ਜਿੱਥੇ ਜਿਸ ਮਰਜ਼ੀ ਆ ਗੁਰੂ ਘਰ ਚਲੇ ਜਾਓ, ਸਵੇਰ ਸ਼ਾਮ ਤੁਹਾਨੂੰ ਉੱਥੇ ਰੋਟੀ ਮਿਲ ਸਕਦੀ ਹੈ, ਠੀਕ ਹੈ ਨਾ।
ਹੂੰ ਬਿਲਕੁਲ ਜੀ।
ਇਸ ਕਰਕੇ ਜੇ ਆਪਾਂ ਬਿਹਾਰ ਦੀ ਗੱਲ ਕਰਾਂਗੇ, ਉੱਥੇ ਦਸ ਦਸ ਹਜ਼ਾਰ ਰੁਪਇਆ ਸਿੱਟ ਤਾਂ ਦਸ ਹਜ਼ਾਰ ਨਾਲ ਉੱਥੇ ਵੋਟ ਪੈ ਗਈ।
ਹੂੰ
ਇੱਥੇ ਤਾਂ ਵੋਟ ਪੈਂਦੀ ਹੈ ਇਸ ਕਰਕੇ ਕਿ ਪਰਿਵਾਰ ਦੇ ਵਿੱਚ ਰਹਿ ਹੋ ਕੇ ਵੀ ਕਿਹਦੇ ਕਰਕੇ ਪਈ।
ਹੂੰ
ਹਾਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਵਿਦੇਸ਼ਾਂ ਦੇ ਵਿੱਚ ਇਹ ਪਾਰਟੀ ਦਾ ਹੋ ਗਿਆ ਸੀ ਵੀ ਸਾਰਾ ਕੁਝ ਉਹ ਹੋ ਗਿਆ ਸੀ, ਉਸ ਵੇਲੇ ਜਿਹੜੀ ਵਿਦੇਸ਼ਾਂ ਦੇ ਵਿੱਚੋਂ ਆਮ ਭਾਈਚਾਰੇ ਦੇ ਲੋਕ ਜਿਹੜੇ ਕੁੜੀਆਂ ਮੁੰਡੇ ਪੜ੍ਹਨ ਵਾਸਤੇ ਗਏ ਸੀ, ਉਹਨਾਂ ਨੇ ਮਾਵਾਂ ਨੂੰ ਕਹਿੰਦਾ ਸੀ ਨਹੀਂ ਜੀ ਇਹ ਤਾਂ ਬਾਪੂ ਐਵੇਂ ਤੁਰਿਆ ਫਿਰਦਾ, ਤਬਦੀਲੀ ਕਰਨੀ ਆਪਾਂ।
ਹੂੰ
ਹੁਣ ਤਬਦੀਲੀ ਵਾਲਾ ਤਾਂ ਲੋਕਾਂ ਦਾ ਜਿਹੜਾ ਭੂਤ ਚੜਿਆ ਸੀ ਤਾਂ ਲੈ ਗਿਆ, ਬਦਲਾਅ ਵਾਲਾ ਚਾਅ ਲੈ ਗਿਆ।
ਹੂੰ ਬਦਲਾਅ ਵਾਲਾ ਚਾਅ ਲੈ ਗਿਆ।
ਹੁਣ ਲੋਕਾਂ ਨੇ ਵੋਟਾਂ ਪਾਈਆਂ bhagwant maan ਨੂੰ, ਪਰ ਮੈਨੂੰ ਇਹ ਦੱਸੋ ਵੀ bhagwant maan ਰਾਜ ਕਰ ਰਿਹਾ ਪੰਜਾਬ ਦੇ ਵਿੱਚ ਕਿ ਕੋਈ ਹੋਰ ਕਰ ਰਿਹਾ?
ਹੂੰ ਹੂੰ
ਸਾਰੇ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰਾਂ ਦੇ ਨਾਲ, ਨਿੱਕੇ ਨਿੱਕੇ ਅਫਸਰਾਂ ਦੇ ਨਾਲ, ਵਜ਼ੀਰਾਂ ਦੇ ਨਾਲ ਬੰਦੇ ਤਾਂ ਲਾ ਰੱਖੇ ਹੈ ਦਿੱਲੀ ਵਾਲੇ, ਜਿਨ੍ਹਾਂ ਨੂੰ ਮਤਲਬ ਜੇ
ਦਿੱਲੀ। ਹੂੰ ਮੀਟਿੰਗਾਂ ਕੇਜਰੀਵਾਲ ਲੈ ਰਹੇ ਆ ਜੀ, ਮੀਟਿੰਗਾਂ ਕੇਜਰੀਵਾਲ ਲੈ ਰਹੇ ਆ।
ਹਾਂਜੀ ਨਾ ਉਹ ਤਾਂ ਸਾਰਾ ਕੁਝ ਹੀ ਮੀਟਿੰਗਾਂ ਕੇਜਰੀਵਾਲ ਵੀ ਲੈ ਰਹੇ ਆ, ਸਿਸੋਦੀਆ ਸਾਹਿਬ ਵੀ ਲੈ ਰਹੇ ਆ, ਸਾਮ ਦਾਮ ਦੰਡ ਭੇਦ ਭਾਵ ਸਾਰਾ ਕੁਝ, ਉਹ ਵੀ ਤਾਂ ਗੱਲ ਕਹੀ ਹੈ।
ਹੂੰ ਹੁਣ ਤਾਂ ਐਮਐਲਏ ਦਾ ਇਹਨਾਂ ਦੀ ਤਾਂ ਬਿਆਨ ਆ ਗਿਆ ਜੀ ਇੰਦਰਜੀਤ ਕੌਰ ਦਾ, ਉਹ ਕਹਿੰਦੀ ਬਾਨਵੇਂ ਪਚਾਨਵੇਂ ਛੱਡੋ, ਇੱਕ ਸੌ ਸਤਾਰਾਂ ਲਾਵਾਂਗੇ ਧੌਣ ਤੇ ਗੋਡਾ ਰੱਖ ਕੇ।
ਆਹ ਫਿਰ ਧੌਣ ਤੇ ਗੋਡਾ ਰੱਖਣ ਵਾਲੀ ਗੱਲ ਕਹੀ ਕਹੀ ਜਾਂਦੀ ਹੈ, ਉਹ ਤਾਂ ਇੰਦਰਜੀਤ ਕੌਰ ਕਹਿੰਦੀ ਹੈ, ਤਾਂ ਇਹਦਾ ਮਤਲਬ ਹੈ ਵੀ ਮੀਟਿੰਗਾਂ ਦੇ ਅੰਦਰ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਉਹੀ ਗੱਲ ਹੈ। ਪਰ ਇਹ ਪੰਜਾਬੀ ਹੈ, ਪੰਜਾਬੀ ਜੇ ਪੰਜਾਬੀਆਂ ਬਾਰੇ ਕੋਈ ਕੁਝ ਨਹੀਂ ਕਹਿ ਸਕਦਾ।
ਹੂੰ ਹੂੰ
ਕਦੇ ਕਿਸੇ ਨੇ ਸੋਚਿਆ ਸੀ ਵੀ ਪੰਜਾਬ ਦੇ ਵਿੱਚੋਂ, ਇੱਕ ਛੋਟੇ ਜਿਹੇ ਪੰਜਾਬ ਦੇ ਵਿੱਚੋਂ ਪੰਜਾਬੀਆਂ ਦੀ ਜਿਹੜੀ ਸਿੱਖਾਂ ਦੀ ਦੋ ਪਰਸੈਂਟ ਪਾਪੂਲੇਸ਼ਨ ਹੈ, ਇੱਥੋਂ ਇੱਕ ਅੰਦੋਲਨ ਸ਼ੁਰੂ ਖੜਾ ਹੋਊਗਾ ਐਮਐਸਪੀ ਵਾਸਤੇ, ਤੇ ਉਹਨਾਂ ਦੇ ਧਿਆਨ ਚ ਆ ਗਿਆ ਵੀ ਇਹ ਤਾਂ ਕਾਲੇ ਕਾਨੂੰਨ ਵੀ ਬਣ ਗਏ।
ਹੂੰ ਹੂੰ ਹੂੰ
ਤੇ ਉਹ ਇੱਥੋਂ ਜਿਹੜਾ ਮੋਰਚਾ ਤੁਰਿਆ, ਜਿਸ ਢੰਗ ਦੇ ਨਾਲ ਤੁਰਿਆ, ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ।
ਹੂੰ
ਤੇ ਮੋਦੀ ਨੂੰ ਬਾਅਦ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਕੀ ਕਹਿਣਾ ਪੈ ਗਿਆ ਸੀ, ਮੇਰੀ ਤਪੱਸਿਆ 'ਚ ਕੋਈ ਫਰਕ ਰਹਿ ਗਿਆ, ਮੈਂ ਕਨਵਿੰਸ ਨਹੀਂ ਕਰ ਸਕਿਆ।
ਹੂੰ ਹੂੰ
ਲਓ ਜੀ, ਜਿਹੜੀ ਪਾਰਲੀਮੈਂਟ ਨੇ ਕਾਨੂੰਨ ਬਣਾਏ ਸੀ ਉਹਨੇ ਰੱਦ ਵੀ ਕੀਤੇ ਤੇ ਉਹ ਕਰਵਾਏ ਕੀ ਨੇ ਸੀ ਪੰਜਾਬੀਆਂ ਨੇ।
ਹੂੰ ਪੰਜਾਬ ਨੇ।
ਇਸ ਕਰਕੇ ਪੰਜਾਬ ਐਡੇ ਹਲਕੇ 'ਚ ਨਾ ਆਪਾਂ ਪੰਜਾਬੀਆਂ ਨੂੰ ਲੱਗੇ।
ਹੂੰ
ਇਹ ਪੰਜਾਬੀ ਜਿਹੜੀ ਹੈਗੀ ਹੈ ਇਹ ਕਮਿਊਨਿਟੀ ਵੱਖਰੀ ਹੈ, ਕਿਉਂਕਿ ਸਾਡਾ ਡੀਐਨਏ
ਹੂੰ
ਰੋਹਤਕ ਤੋਂ ਗਾਂਹ ਨਹੀਂ ਜਾਂਦਾ, ਸਾਡਾ ਡੀਐਨਏ ਇੱਧਰੋਂ ਅਫਗਾਨਿਸਤਾਨ ਵਾਲੇ ਪਾਸੇ ਨੂੰ ਜਾਂਦਾ ਹੈ।
ਹੂੰ ਨਾਲੇ ਸਾਡਾ ਤਾਂ ਸਿਧਾਂਤ ਫਲਸਫਾ ਇਹ ਕਹਿੰਦਾ ਜੀ, ਜੇ ਕੋਈ ਨਿੰਮ ਕੇ ਆਇਆ ਅਸੀਂ ਉਹਨੂੰ ਦੇਗ ਦਿੰਨੇ ਆ, ਜੇ ਕੋਈ ਚੜ੍ਹ ਕੇ ਆਉਂਦਾ ਉਹਨੂੰ ਤੇਗ ਵੀ ਦਿੰਨੇ ਆ।
ਤੇਗ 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 ਤੇ ਦੇਖਦਾ ਜਿਹੜਾ ਦੇਖ ਤੇ ਫਤਿਹ ਇਸੇ ਕਰਕੇ ਦੇ।
ਦੇਗ ਤੇਗ ਦਾ ਜਿਹੜਾ ਸਾਨੂੰ ਸਿਧਾਂਤ ਆ ਸਾਡਾ, ਉਹ ਵੀ ਹੈ ਸਾਡੇ ਕੋਲੇ।
ਬਿਲਕੁਲ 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 ਬਿਲਕੁਲ।
ਡੇਰਾ ਸਿਆਸਤ ਵੀ ਕਿਵੇਂ ਕਿਤੇ ਪ੍ਰਭਾਵ ਪਾਊਗੀ ਜੀ ਸਤਾਈ ਚ?
ਨਹੀਂ ਨਹੀਂ, ਮੇਰੇ ਨਹੀਂ ਖਿਆਲ ਮੁਤਾਬਕ ਕਿਉਂਕਿ ਡੇਰਾ ਸਿਆਸਤ ਵਾਲੀ ਗੱਲ ਜੇ ਆਪਾਂ ਦੇਖੀਏ, ਡੇਰਾ ਸਿਆਸਤ ਪਹਿਲਾਂ ਵੀ ਹੋਰ ਸੀ ਗੱਲ, ਆਪਾਂ ਐਵੇਂ ਕਹਿ ਦਿੰਦੇ ਵੀ ਡੇਰਾ, ਹੁਣ ਆਪਾਂ ਡੇਰਾ ਸੱਚਾ ਸੌਦਾ ਵਾਲੀ ਗੱਲ ਕਹਿ ਦਿੰਦੇ ਹਾਂ।
ਹੂੰ
ਡੇਰਾ ਸੱਚਾ ਸੌਦਾ ਨੂੰ ਜਦੋਂ ਸਾਰੇ ਕੈਂਡੀਡੇਟ ਜਾ ਕੇ ਖੜ ਗਏ ਸੀਗੇ ਬਾਬੇ ਦੇ ਮੂਹਰੇ, ਉਹਨਾਂ ਦੇ ਵਿੱਚੋਂ ਕਈ ਹਾਰੇ ਤੇ ਕਈ ਜਿੱਤੇ, ਲੇਕਿਨ ਦੋ ਕੈਂਡੀਡੇਟ ਨਹੀਂ ਖੜੇ ਸੀ।
ਹੂੰ ਹੂੰ ਹੂੰ
ਜਥੇਦਾਰ ਤੋਤਾ ਸਿੰਘ ਨਹੀਂ ਖੜਾ ਸੀ ਜਾ ਕੇ, ਉਹ ਜਿੱਤ ਗਿਆ ਸੀ।
ਜੀ।
ਜੀਤ ਮਹਿੰਦਰ ਸਿੰਘ ਸਿੱਧੂ ਤਲਵੰਡੀ ਤੋਂ ਇਹ ਨਹੀਂ ਜਾ ਕੇ ਖੜਿਆ ਸੀਗਾ, ਇਹ ਵੀ ਜਿੱਤ ਗਿਆ ਸੀ, ਤੇ ਜਿਹੜੇ ਖੜੇ ਸੀ ਉਹ ਹਾਰ ਗਏ ਸੀ।
ਬਿਲਕੁਲ ਜੀ। ਹੂੰ ਹੂੰ
ਉਸ ਵੇਲੇ ਤੁਸੀਂ ਦੇਖੋ ਨਾ ਵੀ ਅਸਲ ਦੇ ਵਿੱਚ ਇਹ ਹੈ, ਜਿਹੜੀ ਆਪਣੀ ਦੋ ਹਜ਼ਾਰ ਸੱਤ ਵਾਲੀ ਕਹਾਣੀ ਦੇਖੋ, ਦੋ ਹਜ਼ਾਰ ਸੱਤ ਤੋਂ ਪਹਿਲਾਂ ਜਿਹੜਾ ਸੀ ਦੋ ਹਜ਼ਾਰ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਦਾ ਰਜੀਮ, ਉਸ ਰਜੀਮ ਜਿਹੜਾ ਬਾਦਲ ਪਰਿਵਾਰ ਦਾ, ਬਾਦਲ ਸਾਹਿਬ ਦਾ ਰਜੀਮ ਸੀ, ਉਹਦੇ ਵਿੱਚ ਇੱਥੇ ਜਿਹੜੀ ਹੈ ਗੁਲਾਬੀ ਸੁੰਡੀ, ਚਿੱਟੀ ਸੁੰਡੀ, ਉਹ ਨਰਮੇ ਨੂੰ ਪੈ ਗਈਆਂ ਸੀ।
ਹੂੰ ਹੂੰ
ਇਹ ਸਾਡੀ ਨਰਮਾ ਬੈਲਟ ਸੀ ਤੇ ਤਬਾਹੀ ਬਹੁਤ ਜ਼ਿਆਦਾ ਹੋ ਗਈ ਸੀ।
ਬਿਲਕੁਲ ਜੀ।
ਉਹ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਲਿਆਇਆ ਸੀ ਬੀਟੀ, ਉਹ ਬੀਟੀ ਬੀ ਦੇ ਨਾਲ ਤੁਸੀਂ ਦੇਖੋ ਇੱਕਦਮ ਨਰਮਾ ਚੰਗਾ ਹੋਣ ਲੱਗ ਗਿਆ।
ਹੂੰ ਹੂੰ
ਉਸੇ ਸਮੇਂ ਜਿਹੜੇ ਜ਼ਮੀਨਾਂ ਦੇ ਭਾਅ ਵੱਧ ਗਏ, ਉਹ ਜ਼ਮੀਨਾਂ ਦੇ ਭਾਅ ਵੱਧ ਕੇ ਜਿੱਥੇ ਕਿੱਲੇ ਵੇਚ ਕੇ ਮਤਲਬ ਲੋਕਾਂ ਦੇ ਕਰਜ਼ਾ ਨਹੀਂ ਲਹਿੰਦਾ ਸੀ, ਉੱਥੇ ਕਨਾਲਾਂ ਨਾਲ ਲੈ ਗਿਆ।
ਭਾਅ ਵੱਧ ਗਏ। ਹੂੰ
ਉਹ ਇੱਕ ਨਵੀਂ ਕਿਸਮ ਦੀ ਮਤਲਬ ਇੱਥੇ ਹੁਲਾਰਾ ਵੱਜ ਗਿਆ। ਤਾਂ ਮਾਲਵਾ ਖਿੱਤੇ ਦੇ ਵਿੱਚੋਂ ਚਾਲੀ ਦੇ ਕਰੀਬ ਸੀਟਾਂ ਜਿਹੜੀਆਂ ਉਹ congress ਨੂੰ ਆਈਆਂ ਸੀ।
ਜੀ।
ਉਹ ਇਹ ਨਹੀਂ ਆਪਾਂ ਕਹਿ ਸਕਦੇ ਵੀ ਉਹ ਡੇਰਾ ਕਰਕੇ ਆਈਆਂ ਸੀ, ਉਹ congress ਵਾਲਿਆਂ ਨੂੰ ਵੀ ਇਹ ਭੁਲੇਖਾ ਹੈ ਕਿ ਡੇਰਾ ਕਰਕੇ ਆਈਆਂ ਸੀ।
ਹੂੰ
ਐਕਚੁਅਲੀ ਉਹ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਪਰਫਾਰਮੈਂਸ ਸੀ ਉਹਦੀ ਵਜ੍ਹਾ ਕਾਰਨ ਆਈ ਸੀ।
ਜੀ, ਬਹੁਤ ਸ਼ੁਕਰੀਆ ਢਿੱਲੋਂ ਸਾਹਿਬ, ਤੁਸੀਂ ਸਮਾਂ ਦਿੱਤਾ।
ਸ਼ੁਕਰੀਆ।
ਉਮੀਦ ਕਰਦੇ ਸਾਡੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵਿਜ਼ਨ ਜ਼ਰੂਰ ਸ਼ੀਸ਼ਾ ਕਲੀਅਰ ਹੋਇਆ ਹੋਵੇਗਾ ਸਤਾਈ ਦਾ।